ਪਿਓਰ ਪੰਜਾਬ ਨਸਲ ਦਾ ਘੋੜਾ ਦਿਖਾਉਣਾ ਤੁਹਾਨੂੰ ਅੱਜ ਸਰਤਾਜ। ਬਾਪੂ ਜੋਰਾ ਸਿੰਘ ਜੀ ਮੱਝੂਕੇ ਲਾਈਨ ਦੇ ਜਨਮਦਾਤਾ, ਜਿਨ੍ਹਾਂ ਨੇ ਆਪਣੇ ਹੱਥੀਂ ਤਿਆਰ ਕੀਤਾ ਘੋੜਾ ਪ੍ਰਿੰਸ ਮੱਝੂਕੇ। ਪ੍ਰਿੰਸ ਦਾ ਪੋਤਾ ਦੋਸਤੋ ਇਹ ਬਾਪ ਵਾਲੇ ਪਾਸਿਓਂ, ਮਾਂ ਇਹਦੀ ਅਲੀ ਕਿਰਲਗੜ੍ਹ ਲਾਈਨ ਦੀ ਆ। ਕੱਦ ਇਹ ਕਰ ਗਿਆ ਪੈਂਹਠ ਇੰਚ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਟੱਡ ਸਰਵਿਸ ਇਹਦੀ ਓਪਨ ਕਰਤੀ ਆ, ਬੜੀ ਜਾਇਜ਼ ਜੀ ਫੀਸ ਰੱਖੀ ਆ, ਉਹਦੇ ਵਿੱਚੋਂ ਵੀ ਮਾਣ ਤਾਣ ਤੁਹਾਡਾ ਪੂਰਾ ਕਰ ਦੇਣਗੇ। ਬੜੇ ਦਿਲਦਾਰ ਬੰਦੇ ਨੇ, ਘੋੜੇ ਕਿਸੇ ਪ੍ਰੋਫਿਟ ਨੂੰ ਨਹੀਂ, ਸੇਵਾ ਨੂੰ ਰੱਖੇ ਹੋਏ ਨੇ। ਸ਼ੌਂਕ ਬੜਾ ਬਾਈ ਨੂੰ। ਸਪੈਸ਼ਲ ਧੰਨਵਾਦ ਕਰਦੇ ਆ ਬਾਈ ਯੁੱਧ ਵੀਰ ਜੀ ਦਾ, ਜਿਹਨੇ ਵਛੇਰਾ ਦੇ ਕੇ ਬਾਈ ਸ਼ੇਰ ਬਰਾੜ ਨਾਲ ਯਾਰੀ ਦੀ ਮਿਸਾਲ ਕਾਇਮ ਕੀਤੀ ਆ। ਬਾਈ ਦਾ ਘੋੜਿਆਂ ਨਾਲ ਪਿਆਰ ਬੜਾ। ਬਾਈ ਦੇ ਮਾਤਾ ਜੀ ਖੁਦ ਘੋੜੇ ਆਪ ਸਾਂਭਦੇ ਨੇ, ਖਾਣੇ ਪਾਣੀ ਦਾ ਖਿਆਲ, ਸਾਫ਼ ਸਫਾਈ ਦਾ ਖਿਆਲ ਮਾਤਾ ਨਰਿੰਦਰ ਕੌਰ ਜੀ ਬਰਾੜ ਖੁਦ ਆਪ ਰੱਖਦੇ ਨੇ। ਆਪਣੇ ਨਜ਼ਰੀਏ ਨਾਲ ਦੇਖੀਏ ਤਾਂ ਇਹ ਘੋੜੇ ਨੇ ਦੋਸਤੋ, ਪਰ ਉਹ ਇਹਨਾਂ ਨੂੰ ਆਪਣਾ ਪੁੱਤ ਮੰਨ ਕੇ ਸਾਂਭਦੇ ਨੇ। ਆਹ ਵਛੇਰਾ ਆ ਗਿਆ ਮਲੂਕੇ ਵਾਲੇ ਸ਼ਹਿਨਸ਼ਾਹ ਘੋੜੇ ਦਾ ਪੁੱਤ, ਮਾਂ ਇਹਦੀ ਜੋਗੀ ਘੋੜੇ ਦੀ ਆ। ਉਮਰ ਦਾ ਤੇਰਾਂ ਕੁ ਮਹੀਨਿਆਂ ਦਾ ਤੇ ਡੇਢ ਕੁ ਸਾਲ ਤੱਕ ਮੈਂ ਦਾਅਵਾ ਕਰਦਾ ਦੋਸਤੋ, ਇਹ ਚੰਗੇ ਚੰਗੇ ਸ਼ੋਆਂ 'ਚ ਇੱਕ ਚੰਗੀਆਂ ਪੋਜੀਸ਼ਨਾਂ ਤੇ ਆਊਗਾ, ਕਿਉਂਕਿ ਇਹ ਵਛੇਰੇ ਵਿੱਚ ਬਰੀਕੀਆਂ ਬੜੀਆਂ, ਗੁਲਾਬੀਪਣ ਬੜਾ, ਮੂੰਹ ਮੱਥੇ ਦਾ ਬੜਾ ਚੰਗਾ, ਬਾਲ ਭੌਰੀਆਂ ਤੋਂ ਸਾਫ਼ ਆ, ਕੰਨ ਕਨੌਤੀ ਦਾ ਬੜਾ ਚੰਗਾ। ਆਓ ਮਾਤਾ ਜੀ ਨਾਲ ਤੇ ਪਰਿਵਾਰ ਨਾਲ ਕਰਦੇ ਆਂ ਗੱਲਬਾਤ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਚੈਨਲ Navdeep Dhaliwal ਤੇ। ਜਿਹੜੇ ਵੀ ਭਰਾ ਸਾਨੂੰ ਫੇਸਬੁੱਕ ਤੇ ਦੇਖ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਅੱਜ ਸਰਦਾਰ ਮੋਹਨ ਸਿੰਘ ਬਰਾੜ ਦੇ ਘਰੇ ਪਹੁੰਚੇ ਆ। ਸਾਡੇ ਨਾਲ ਸਾਡਾ ਭਰਾ ਵੀਰ ਸ਼ੇਰ ਸਿੰਘ ਬਰਾੜ, ਮਾਤਾ ਨਰਿੰਦਰਜੀਤ ਕੌਰ ਬਰਾੜ ਤੇ ਵੀਰ ਅਮਨਾ ਬਰਾੜ ਬੈਠਾ। ਪਿੰਡ ਰਤੀਆਂ, ਜ਼ਿਲ੍ਹਾ ਵੀਰੇ ਮੋਗਾ ਹੀ ਪੈ ਜਾਂਦਾ ਵਾ, ਜ਼ਿਲ੍ਹਾ ਮੋਗਾ।
ਹਾਂਜੀ ਬਈ।
ਵੀਰ ਦੇ ਦੋ ਵਛੇਰੇ ਰੱਖੇ ਹੋਏ ਨੇ, ਇੱਕ ਘੋੜੀ ਆ। ਵਛੇਰੇ ਦੋਨੇ ਟੌਪ ਕਲਾਸ ਨੇ। ਵੀਡੀਓ ਤੁਹਾਡੇ ਫੋਨ ਦੀ ਸਕਰੀਨ ਤੇ ਚੱਲ ਰਹੀ ਹੋਊਗੀ ਤੇ ਵਛੇਰੇ ਦੇਖਿਓ। ਵੀਰ ਨੇ ਨਵਾਂ ਕੰਮ ਸਟਾਰਟ ਕੀਤਾ ਥੋੜੇ ਸਮੇਂ ਤੋਂ, ਬੱਚਾ ਲੈ ਕੇ ਪਾਲਿਆ। ਤੇ ਮਾਤਾ ਦਾ ਵੀਡੀਓ 'ਚ ਬੈਠਣ ਦਾ ਕਾਰਨ ਤੁਹਾਨੂੰ ਦੱਸਦੇ ਹਾਂ ਸੱਜਣੋ, ਵੀਡੀਓ ਦੇ ਵਿੱਚ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਮਾਤਾ ਜੀ ਦਾ ਬਹੁਤ ਵੱਡਾ ਸਹਿਯੋਗ ਆ ਦੋਨੇ ਵਛੇਰਿਆਂ ਨੂੰ ਸਾਂਭ ਸੰਭਾਲ ਤੇ। ਜਿੰਨਾ ਵੀ ਵੀਰ ਹੋਣਾ ਤੋਂ ਵੱਧ ਸਰਦਾਰ ਮੋਹਨ ਸਿੰਘ ਦਾ ਕੰਮ ਜਿਹੜਾ ਹੈਗਾ ਨਾ, ਉਹ ਗੱਡੀਆਂ ਦਾ ਜੀ, ਜਿਵੇਂ ਟਰਾਂਸਪੋਰਟ ਦਾ ਕੰਮ ਆ, ਤੇ ਉਹਦੇ ਤੇ ਬਾਈ ਜੀ ਤਾਂ ਬਾਹਰ ਹੀ ਰਹਿੰਦੇ ਨੇ ਤੇ ਭਰਾ ਸਾਡਾ ਪੜ੍ਹਦਾ ਵਾ। ਜਿਹੜੀ ਵੀ ਸੇਵਾ ਸੰਭਾਲ ਦਾ ਕੰਮ ਆ ਉਹ ਮਾਤਾ ਜੀ ਕਰਦੇ ਨੇ। ਆਓ ਵੀਰ ਨਾਲ ਕਰਦੇ ਹਾਂ ਗੱਲਬਾਤ। ਵੀਰੇ ਸ਼ੇਰ, ਧੰਨਵਾਦ ਪਹਿਲਾਂ ਤੁਹਾਡਾ ਬਹੁਤ ਬਹੁਤ ਜੀ।
ਸਤਿ ਸ਼੍ਰੀ ਅਕਾਲ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਆਪਣੇ ਫਾਰਮ ਤੇ ਆਉਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵੀਰੇ, ਜਿੱਦਾਂ ਕੰਮ ਹਰੇਕ ਬੰਦਾ ਸਟਾਰਟ ਕਰਦਾ ਵਾ ਕਿਸੇ ਪ੍ਰੋਫਿਟ ਨੂੰ ਜਾਂ ਸ਼ੌਂਕ ਨੂੰ, ਇਹ ਕੰਮ ਕੀ ਸੋਚ ਕੇ ਸਟਾਰਟ ਕੀਤਾ ਘੋੜਿਆਂ ਦਾ?
ਇਹ ਬਈ ਪਹਿਲਾਂ ਤਾਂ ਆਪਾਂ ਕੋਈ ਸੋਚ ਕੇ ਨਹੀਂ ਸ਼ੁਰੂ ਕੀਤਾ ਸੀ ਵੀ ਨਾ ਆਪਾਂ ਬਿਜ਼ਨਸ ਦਾ ਕਰਨਾ ਸੀਗਾ, ਬਸ ਆਪਾਂ ਸ਼ੌਂਕ ਸੀਗਾ।
ਠੀਕ ਆ ਬਈ। ਹਾਂਜੀ।
ਬਾਕੀ ਬਲੱਡ ਦੇ ਵਿੱਚ ਵੀਰੇ ਆਪਣੇ ਦਾਦਾ ਜੀ ਕੋਲ ਸੀਗੇ ਘੋੜੇ, ਬਲੱਡ ਦੇ ਵਿੱਚ ਬਈ ਅੱਗੇ ਆਪਾਂ ਕੈਰੀ ਔਨ ਹੋ ਗਏ।
ਠੀਕ ਆ। ਠੀਕ ਆ ਜੀ। ਤੇ ਵੀਰੇ, ਜਿਹੜਾ ਆਪਣਾ ਵਛੇਰਾ ਜੀ ਨੀਲਾ, ਇਹਦੇ ਬਾਰੇ ਡਿਟੇਲ ਦਿਓ ਵੀ ਇਹ ਖਰੀਦਿਆ ਵੀਰੇ?
ਹਾਂਜੀ ਵੀਰ, ਇਹ ਇੱਕੀਆਂ ਦਿਨਾਂ ਦਾ ਵਛੇਰਾ ਸੀ ਵੀਰ, ਆਪਣੇ ਇੱਥੇ ਕੋਟੀ ਸਿੰਘਾਂ ਕੋਲੋਂ ਗਲੋਟੀ ਪਿੰਡ ਆ, ਆਪਣਾ ਵੀਰ ਯੁੱਧਵੀਰ ਸਿੰਘ ਆ ਜੀ, ਉਹ ਬਾਈ ਦੇ ਘਰੋਂ ਲਿਆ ਸੀਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਈ।
ਤੇ ਬਾਈ ਦੇ ਨਾਲ ਆਪਣਾ ਇੰਨਾ ਕੁ ਪਿਆਰ ਸੀ, ਬਾਈ ਨੇ ਆਪਦੇ ਆਂਢ ਗੁਆਂਢ ਵਾਲੇ ਵੀ ਗੁੱਸੇ ਕਰ ਲਏ ਸੀਗੇ ਵੀ ਉਹ ਘੋੜਾ ਮੰਗਦੇ ਸੀਗੇ, ਪਰ ਉਹ ਬਾਈ ਨੇ ਆਪਾਂ ਨੂੰ ਦਿੱਤਾ ਤੇ ਆਪਾਂ ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ। ਜੀ ਬਾਈ। ਜੀ ਬਾਈ। ਜੀ ਬਾਈ। ਠੀਕ ਹੈ ਬਾਈ। ਅਹ ਵੀਰੇ, ਇਹ ਕਿਹੜੀ ਲਾਈਨ ਨਾਲ ਸੰਬੰਧਿਤ ਰੱਖਦਾ ਗਾ? ਵੈਸੇ ਆਪਾਂ ਆਫ ਕੈਮਰਾ ਗੱਲਾਂ ਕੀਤੀਆਂ, ਆਪਾਂ ਦੇਖਣ ਵਾਲੇ ਸਰੋਤਿਆਂ ਨੂੰ ਦੱਸ ਦਈਏ, ਇੱਕ ਵਾਰ ਪੂਰੀ ਡਿਟੇਲ ਦੇ ਦਈਏ ਵੀ ਇਹ ਕਿਹੜੀ ਲਾਈਨ ਨਾਲ ਸੰਬੰਧ ਰੱਖਦਾ। ਮੈਂ ਦੇਖਣ ਵਾਲਿਆਂ ਨੂੰ ਪਹਿਲਾਂ ਇੰਨਾ ਕੁ ਦੱਸ ਦਿੰਦਾ ਵੀ ਇਹ ਪਿਓਰ ਪੰਜਾਬ ਦੀ ਨਸਲ ਆ, ਪੰਜਾਬ ਦੀ ਬਰੀਡ ਆ, ਪਿਓਰ ਜਿਹਨੂੰ ਪੰਜਾਬ ਦੀ ਕਹਿ ਦਿੰਦੇ ਨੇ, ਜਿਹਦੇ ਵਿੱਚ ਕੋਈ ਮਾਰਵਾੜੀ ਟੱਚ ਨਹੀਂਗਾ। ਦੋਨੇ ਲਾਈਨਾਂ ਦਾ ਬਹੁਤ ਚੰਗਾ ਸੁਮੇਲ ਆ। ਬਾਕੀ ਤੁਸੀਂ ਵਛੇਰਾ ਹੀ ਆ ਹਲੇ। ਵੀਰੇ, ਦੁੱਧ ਆਂਦੀ ਆ ਹਲੇ?
ਨਹੀਂ ਵੱਡੇ ਬਾਈ, ਇਹਨੂੰ ਤਿੰਨ ਕੁ ਮਹੀਨੇ ਹੋਏ ਦੋ ਦੰਦ ਹੋਏ ਨੂੰ।
ਦੋ ਦੰਦ ਹੋਏ ਨੂੰ ਤਿੰਨ ਕੁ ਮਹੀਨੇ ਹੋਏ ਨੇ।
ਹਾਂਜੀ ਜੀ ਵੀਰ, ਹਾਂਜੀ।
ਹਾਂਜੀ ਬਈ। ਇਹ ਕਿਹੜੀ ਲਾਈਨ ਨਾਲ ਸੰਬੰਧ ਰੱਖਦਾ ਵੀਰੇ? ਕਿਹੜਾ ਇਹਦਾ ਬਾਪ ਕਿਹੜਾ ਹੈਗਾ ਤੇ ਮਾਂ ਕਿਹੜੀ ਲਾਈਨ ਦੀ ਸੀ?
ਇਹਦਾ ਵੀਰੇ ਆਪਣੇ ਮੱਝੂਕੇ ਪਿੰਡ ਹੀ ਸੀਗਾ ਵੀਰੇ, ਲక్ష్ਮਣ ਪੰਡਤ ਉਹਨਾਂ ਕੋਲ ਪ੍ਰਿੰਸ ਘੋੜਾ ਸੀਗਾ ਜੀ ਬੁਲੰਦ ਦਾ, ਇਹ ਉਹਦਾ ਬੱਚਾ ਜੀ।
ਜੀ ਬਾਈ। ਹਾਂਜੀ ਬਾਈ।
ਮਾਂ ਇਹਦੀ ਹੈਗੀ ਅਲੀ ਕਿਰਲਗੜ੍ਹ ਦੀ ਜੀ।
ਮਾਂ ਜਿਹੜੀ ਆ ਉਹ ਅਲੀ ਕਿਰਲਗੜ੍ਹ ਲਾਈਨ ਦੀ ਆ ਤੇ ਬਾਪ ਇਹਦਾ ਆ ਗਿਆ ਪ੍ਰਿੰਸ ਘੋੜਾ, ਜਿਹੜਾ ਲక్ష్ਮਣ ਪੰਡਤ ਜੀ ਹੁਣਾਂ ਕੋਲੇ ਸੀਗਾ, ਜਿਹੜਾ ਪਿੱਛੇ ਜੇ ਵੀਰ ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ, ਘੋੜਾ ਪੂਰਾ ਹੋ ਗਿਆ ਨਾ।
ਜੀ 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 ਬਿਲਕੁਲ ਜੀ, ਬਿਲਕੁਲ ਜੀ
ਤੇ ਉਹਦੇ ਬੱਚੇ ਵੀ ਜਿੰਨੇ ਨੇ ਸਟਾਰ ਹੀ ਕਹਿ ਸਕਦੇ ਆ ਆਪਾਂ, ਉਹਨਾਂ ਦੇ ਵਿੱਚੋਂ ਇਹ ਇੱਕ ਆ।
ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ ਬਾਈ।
ਇੱਕ ਕਹਿ ਲਓ, ਮਾਫੀ ਚਾਹੁੰਦਾ ਜੀ ਤੁਹਾਡੀ ਵੀਡੀਓ ਦੇ ਵਿੱਚ ਦਖਲਅੰਦਾਜ਼ੀ ਕੀਤੀ, ਇੱਕ ਇੱਕ ਵੀ ਕਹਿ ਸਕਦੇ ਆਪਾਂ।
ਜੀ। ਹਾਂਜੀ।
ਔਰ ਇਹ ਜਾਣੀ ਦੀ ਵੀ ਆਖਰੀ ਬੱਚਿਆਂ ਦੇ ਵਿੱਚੋਂ, ਜਿਹੜੇ ਅਖੀਰਲੇ ਬੱਚੇ ਸੀਗੇ ਉਹਨਾਂ ਦੇ ਵਿੱਚੋਂ ਇਹ ਇੱਕ, ਇੱਕ ਜਾਂ ਦੋ ਨੰਬਰ ਤੇ ਆਉਂਦਾ ਹੈ, ਲਾਸਟ ਬੱਚਿਆਂ ਤੋਂ, ਸੈਕੰਡ ਲਾਸਟ ਕਹਿ ਲਓ ਜਾਂ ਲਾਸਟ ਕਹਿ ਲਓ, ਵੀ ਉਸ ਤੋਂ ਬਾਅਦ ਉਸ ਪ੍ਰਿੰਸ ਘੋੜੇ ਦੇ ਬੱਚੇ ਹੋਰ ਆਏ ਨਹੀਂਗੇ।
ਜੀ, ਠੀਕ ਹੈ ਜੀ। ਲਾਸਟ, ਹਾਂਜੀ, ਲਾਸਟ ਕਹਿ ਲਈਏ। ਹਾਂਜੀ।
ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਇਹ ਬੱਚਾ ਦਿੱਤਾ ਤੇ ਵੀ ਸਾਨੂੰ ਇੱਕ ਬਹੁਤ ਵੱਡੀ ਜਿਵੇਂ ਕਹਿ ਲਓ ਖੁਸ਼ੀ ਦਿੱਤੀ ਉਹਨਾਂ ਨੇ, ਬਹੁਤ ਵੱਡਾ ਪਿਆਰ ਸਾਡੇ ਪਰਿਵਾਰ ਦੇ ਵਿੱਚ ਬਣਿਆ ਤੇ ਉਹਨਾਂ ਦੀ ਬਦੌਲਤ ਬਣਿਆ।
ਜੀ। ਹਾਂਜੀ। ਜੀ।
ਅਸੀਂ ਬੜੇ ਧੰਨਵਾਦੀ ਉਹਨਾਂ ਦੇ।
ਜਿੱਦਾਂ ਬਾਪੂ ਆਪਾਂ ਇਹ ਕਹਿ ਸਕਦੇ ਆਂਗੇ ਵੀ ਬੱਚਾ ਤੁਹਾਡਾ ਇੱਕ ਨਹੀਂ ਤਿੰਨ ਆ। ਜਿੱਦਾਂ ਕਿ ਮੈਂ ਜਿੰਨਾ ਕੁ ਮੈਂ ਤੁਹਾਡੇ ਘਰੇ ਆ ਕੇ ਦੇਖਿਆ ਹੈਗਾ ਵੀ ਤੁਸੀਂ ਬੱਚਿਆਂ ਤਰ੍ਹਾਂ ਪ੍ਰੇਮ ਕਰਦੇ ਹੋ ਹਨਾ ਘੋੜਿਆਂ ਨੂੰ, ਤੇ ਬਾਈ ਸ਼ੇਰ ਚ ਤੇ ਜਾਂ ਦੋਨੇ ਵਛੇਰਿਆਂ 'ਚ ਕੋਈ ਫਰਕ ਨਹੀਂ ਰੱਖਦੇ, ਬਹੁਤ ਸ਼ੌਂਕ ਨਾਲ ਰੱਖੇ ਨੇ।
ਜੀ ਜੀ। ਜੀ ਜੀ ਜੀ
ਮੈਂ ਵੀ ਆਪਣੇ ਨੂੰ ਕਹਿ ਲਓ ਜਾਂ ਮੈਂ ਵੀ ਇੱਕ ਐਨੀਮਲ ਲਵਰ ਆਂਗਾ, ਉਹਦੇ ਨੂੰ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੰਨੇ ਕੁ ਸ਼ੌਂਕ ਨਾਲ ਇਹਨੂੰ ਰੱਖਿਆ ਹੈਗਾ ਦੋਨਾਂ ਨੂੰ।
ਜੀ
ਜਿੱਦਾਂ ਵੀ ਇਹ ਕੋਈ ਆਪਾਂ ਵੀਡੀਓ ਸ਼ੂਟ ਕਰਦੇ ਸੀਗੇ, ਉਹਦੇ 'ਚ ਵੀ ਬੱਚਾ ਹਲੇ ਇੱਕ ਨਾਰਾ ਇਹਨੇ ਇਹਦੀ ਇਦਾਂ ਦੇ ਬਲੱਡ ਦੇ ਵਿੱਚ ਰੱਖ ਲਓ, ਬਾਕੀ ਬਲੱਡ ਗਰਮ ਆ ਹਨਾ, ਉਹਦੇ ਥੋੜੀ ਹਰਕਤਾਂ ਵੀ ਕਰਦਾ ਸੀਗਾ, ਸ਼ਰਾਰਤਾਂ ਕਰਦਾ ਸੀਗਾ, ਤੁਸੀਂ ਪਿਆਰ ਨਾਲ ਸਮਝਾਉਂਦੇ ਸੀ।
ਜੀ ਜੀ ਜੀ
ਨਹੀਂ, ਮੈਂ ਦੇਖਿਆ ਵੀ ਆਪਾਂ ਬਹੁਤਿਆਂ ਨੂੰ ਤਾਂ ਨਹੀਂ ਕਹਿੰਦੇ, ਬਹੁਤ ਬੰਦੇ ਆਪਾਂ ਮੰਡੀਆਂ ਤੇ ਵੀ ਦੇਖਦੇ ਹਾਂ, ਸ਼ੋਆਂ ਤੇ ਵੀ ਦੇਖਦੇ ਹਾਂ, ਘੋੜਾ ਹਰਕਤ ਕਰਦਾ, ਕੋਈ ਸ਼ਰਾਰਤ ਕਰਦਾ, ਉਹਨੂੰ ਕੋਈ ਕੁੱਟਣ ਮਾਰਨ ਦਾ ਰੂਪ ਧਾਰਨ ਕਰਦੇ ਨੇ।
ਜੀ
ਤੁਸੀਂ ਪਿਆਰ ਨਾਲ ਹੀ ਸਮਝਾਉਂਦੇ ਸੀਗੇ, ਇਹਨੂੰ ਬੱਚਿਆਂ ਵਾਂਗੂ ਰੱਖਿਆ।
ਜੀ
ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਮੇਰੇ ਵੱਲੋਂ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇੰਨਾ ਮਾਨ ਸਨਮਾਨ ਬਖਸ਼ ਰਹੇ ਹੋ ਆਪਦੇ ਸ਼ਬਦਾਂ ਦੇ ਥਰੂ।
ਹਾਂਜੀ ਜੀ।
ਇਹਦੀ ਵਜ੍ਹਾ ਹੈ ਵੀਰ ਜੀ ਇੱਕ,
ਹਾਂਜੀ
ਦੇਖੋ ਜਿੰਨੇ ਵੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਡੇ ਗਰੀਬ ਖਾਨੇ ਤੇ ਆਉਣ ਦੇ ਲਈ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਹਾਂ ਅਸੀਂ ਸਾਰੇ ਪਰਿਵਾਰ ਵੱਲੋਂ ਹੀ।
ਜੀ, ਤੁਹਾਡਾ ਹਾਂਜੀ, ਤੁਹਾਡਾ ਵੀ ਧੰਨਵਾਦ।
ਤੇ ਦੂਜਾ ਅਸੀਂ ਤੁਹਾਡੇ ਬੜੇ ਧੰਨਵਾਦੀ ਹਾਂ ਵੀ ਤੁਸੀਂ ਆਪਦੇ ਜ਼ਿੰਦਗੀ ਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਮਿਲਣ ਆਏ ਹੋ ਔਰ ਆਪਣੇ ਘੋੜਿਆਂ ਦੀ ਵੀਡੀਓ ਕਵਰੇਜ ਕਰਨ ਆਏ ਹੋ।
ਹਾਂਜੀ ਜੀ। ਜੀ।
ਔਰ ਤੀਸਰਾ ਇਹ ਹੈ ਵੀ ਜਿੰਨੇ ਵੀ ਭੈਣ ਭਰਾ ਸਾਡੇ ਤੋਂ ਸੀਨੀਅਰ ਬਹੁਤ ਜ਼ਿਆਦਾ ਸੂਝਵਾਨ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਆ ਜਿੰਨੇ ਵੀ, ਉਹਨਾਂ ਸਾਰਿਆਂ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਦੇਖ ਰਹੇ ਹੋ ਜਾਂ ਤੁਹਾਡਾ ਬੜਾ ਹੀ ਬੜਾ ਧੰਨਵਾਦ ਆ, ਤੁਸੀਂ ਵੀਰ ਦੇ ਚੈਨਲ ਦੇ ਨਾਲ ਜੁੜੇ ਹੋਏ ਹੋ। ਔਰ ਜਿਨ੍ਹਾਂ ਨੇ ਵੀਰ ਦੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰੋ, ਕਿਉਂਕਿ ਵੀਰ ਦੇ ਚੈਨਲ ਦੇ ਉੱਪਰ ਬਹੁਤ ਜ਼ਿਆਦਾ ਨੌਲੇਜ ਵਾਲੀਆਂ ਗੱਲਾਂ ਆਉਂਦੀਆਂ।
ਜੀ।
ਅਸੀਂ ਪਹਿਲਾਂ ਦੇਖਿਆ ਇਹਨਾਂ ਦੇ ਚੈਨਲ ਨੂੰ, ਫਿਰ ਵੀਰ ਉਹਨਾਂ ਨਾਲ ਅਸੀਂ ਜੁੜੇ ਹਾਂ। ਅੱਛਾ, ਜਿਹੜੀ ਤੁਸੀਂ ਵੀਰ ਜੀ ਗੱਲ ਕਰ ਰਹੇ ਸੀ ਕਿ ਵੀ ਪਿਆਰ ਦੇ ਨਾਲ ਸਮਝਾਉਣ ਵਾਲੀ ਗੱਲ ਆ, ਦੇਖੋ ਹਰ ਇੱਕ ਦਾ ਆਪੋ ਆਪਣਾ ਇੱਕ ਮੰਤਵ ਹੁੰਦਾ।
ਜੀ ਜੀ।
ਕੋਈ ਵੀ ਆਪਾਂ ਕਿੱਤਾ ਕਰਦੇ ਹਾਂ, ਹਰ ਇੱਕ ਬੰਦੇ ਦੀ ਆਪੋ ਆਪਣੀ ਇੱਕ ਸੋਚ ਹੁੰਦੀ ਆ।
ਜੀ।
ਕੋਈ ਇਹ ਸੋਚ ਕੇ ਸ਼ੁਰੂ ਕਰਦਾ ਵੀ ਮੈਂ ਇਹ ਧੰਦੇ ਦੇ ਵਿੱਚ ਜਾਵਾਂ, ਮੈਨੂੰ ਇਹਦੇ 'ਚ ਪ੍ਰੋਫਿਟ ਹੋਊਗਾ।
ਪ੍ਰੋਫਿਟ ਹੋਊ, ਹਾਂਜੀ।
ਕੋਈ ਇਹ ਸੋਚ ਕੇ ਘੋੜਿਆਂ ਦੇ ਕੰਮ ਦੇ ਵਿੱਚ ਆਉਂਦਾ ਵੀ ਮੈਂ ਇਸ ਲਾਈਨ ਦੇ ਵਿੱਚ ਆਵਾਂ ਤੇ ਮੇਰਾ ਨਾਮ ਹੋਊਗਾ।
ਨਾਮ ਹੋਊਗਾ ਜੀ।
ਠੀਕ ਹੈ ਜੀ। ਔਰ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਸੀਂ ਇੱਕ ਬਿਲਕੁਲ ਸੱਚੀ ਤੇ ਸੁੱਚੀ ਤੁਹਾਨੂੰ ਇੱਕ ਗੱਲ ਦੱਸ ਰਹੇ ਹਾਂ ਵੀ ਨਾ ਤਾਂ ਅਸੀਂ ਇਹ ਸੋਚ ਕੇ ਇਸ ਲਾਈਨ ਦੇ ਵਿੱਚ ਆਏ ਸੀ ਵੀ ਸਾਨੂੰ ਪ੍ਰੋਫਿਟ ਹੋਊਗਾ, ਕਿਉਂਕਿ ਅਸੀਂ ਬਿਲਕੁਲ ਨਵੇਂ ਆ ਇਸ ਲਾਈਨ ਦੇ ਵਿੱਚ।
ਜੀ। ਜੀ। ਜੀ।
ਅਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਨਵੇਂ ਸੀ, ਅਸੀਂ ਅੱਜ ਵੀ ਨਵੇਂ ਆ, ਕਿਉਂਕਿ ਵੀਰੇ ਜ਼ਿੰਦਗੀ ਆ, ਹਰ ਰੋਜ਼ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲਦਾ, ਔਰ ਅਸੀਂ ਅੱਜ ਤੋਂ ਤਿੰਨ ਸਾਲ ਬਾਅਦ ਵੀ ਨਵੇਂ ਰਵਾਂਗੇ।
ਜੀ। ਅੱਜ ਵੀ ਨਵੇਂ ਆ। ਸਿੱਖਣ ਨੂੰ ਮਿਲਦਾ, ਬਿਲਕੁਲ। ਨਵੇਂ ਰਵਾਂਗੇ ਜੀ।
ਨਾ ਤਾਂ ਅਸੀਂ ਪ੍ਰੋਫਿਟ ਸੋਚ ਕੇ ਆਏ ਸੀ ਵਿੱਚ ਇਸ ਲਾਈਨ 'ਚ, ਨਾ ਅਸੀਂ ਇਹ ਸੋਚ ਕੇ ਆਏ ਸੀ ਵੀ ਸਾਡਾ ਨਾਮ ਹੋਊਗਾ।
ਜੀ। ਨਾਮ ਹੋਊਗਾ ਜੀ, ਬਿਲਕੁਲ।
ਪਹਿਲਾਂ ਸਾਡੇ ਦਾਦਾ ਜੀ ਘੋੜੀਆਂ ਦੇ ਸ਼ੌਕੀਨ ਸੀਗੇ, ਉਸ ਤੋਂ ਬਾਅਦ ਪਾਪਾ ਜੀ ਨੇ ਵੀ ਥੋੜਾ ਚਿਰ ਜਾਣੀ ਇਸ ਚੀਜ਼ ਨਾਲ ਪਿਆਰ ਰੱਖਿਆ।
ਜੀ।
ਜਿੰਨਾ ਚਿਰ ਬਾਪੂ ਜੀ ਕੋਲੇ ਘੋੜੀਆਂ ਰਹੀਆਂ, ਸਾਂਭ ਸੰਭਾਲ ਪਾਪਾ ਜੀ ਕਰਦੇ ਸੀਗੇ।
ਜੀ ਜੀ।
ਫਿਰ ਉਸ ਤੋਂ ਬਾਅਦ ਵੀ ਜਿੰਦੀ ਵੀ ਮੈਂ ਡਰਾਈਵਿੰਗ ਲਾਈਨ 'ਚ ਚਲਾ ਗਿਆ, ਮੇਰਾ ਟਰਾਂਸਪੋਰਟ ਦਾ ਕੰਮ ਚਲਾ ਗਿਆ।
ਜੀ।
ਬੇਟੇ ਨੇ ਇੱਛਾ ਜਤਾਈ ਵੀ ਪਾਪਾ ਆਪਾਂ ਵੀ ਇੱਕ ਬਛੇਰਾ ਜ਼ਰੂਰ ਰੱਖੀਏ ਜਾਂ ਬਛੇਰੀ ਰੱਖੀਏ।
ਜੀ ਜੀ।
ਅਸੀਂ ਇਹ ਚੀਜ਼ ਸੋਚ ਕੇ ਰੱਖਿਆ ਵੀ ਯਾਰ ਬੱਚੇ ਦੀ ਦਿਲੀ ਇੱਛਾ ਹੈ ਵੀ ਇਹਨੂੰ ਪਲਾਸਟਿਕ ਦੇ ਖਿਡੌਣੇ ਲੈ ਕੇ ਦੇਣ ਨਾਲੋਂ ਬਿਹਤਰ ਹੈ ਵੀ ਇੱਕ ਜਿਉਂਦਾ ਜਾਗਦਾ ਇਸ ਤਰ੍ਹਾਂ ਦੀ ਚੀਜ਼ ਲੈ ਕੇ ਦੇਈਏ ਵੀ ਜਿਹਦੇ ਨਾਲ ਬੱਚੇ ਦਾ ਵੀ ਦਿਲ ਲੱਗਿਆ ਰਹੇ, ਸਾਡਾ ਵੀ ਲੱਗਿਆ ਰਹੇ।
ਜੀ। ਤਾਂ ਸਾਡਾ ਵੀ ਲੱਗਿਆ ਜੀ, ਬਿਲਕੁਲ।
ਔਰ ਅਸੀਂ ਇਹ ਸੋਚ ਕੇ ਮੇਨ ਇਸ ਲਾਈਨ 'ਚ ਆਏ ਸੀ ਵੀ ਸਾਨੂੰ ਘੋੜਿਆਂ ਦੀ ਲਿੱਦ ਚੱਕਣ ਦੀ ਸੇਵਾ ਮਿਲ ਜਾਵੇ।
ਜੀ।
ਅਸੀਂ ਕੋਈ ਪ੍ਰੋਫਿਟ ਸੋਚ ਕੇ ਨਹੀਂ ਸੀ ਆਏ।
ਜੀ।
ਬਾਕੀ ਹਰ ਇੱਕ ਇਨਸਾਨ ਦੀ ਆਪੋ ਆਪਣੀ ਸੋਚ ਹੁੰਦੀ ਹੈ, ਆਪੋ ਆਪਣੇ ਵਿਚਾਰ ਹੁੰਦੇ ਆ।
ਵਿਚਾਰ ਹੁੰਦੇ ਬਿਲਕੁਲ।
ਨਾ ਤਾਂ ਅਸੀਂ ਵੀਰੇ ਪੈਸਾ ਸੋਚ ਕੇ ਆਏ ਸੀਗੇ, ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ, ਹੱਥ ਪੈਰ ਦਿੱਤੇ ਤਾਂ ਬਹੁਤ ਕੁਝ ਹੈ, ਕਮਾ ਲਾਂਗੇ, ਵਾਧੂ ਕਮਾ ਲਾਂਗੇ।
ਜੀ। ਬਹੁਤ ਕੁਛ ਦਿੱਤਾ। ਹਾਂਜੀ, ਤੰਦਰੁਸਤੀ ਸਭ ਤੋਂ ਵੱਡੀ ਚੀਜ਼ ਹੈ ਜੀ।
ਬਿਲਕੁਲ ਜੀ। ਫਿਰ ਕੀ ਨਾਂ ਲੈਂਦੇ ਆ, ਆਪਣੇ ਘੋੜਿਆਂ ਦੀ ਲਿੱਦ ਚੱਕਣ ਦੀ ਜਿਹੜੀ ਸੇਵਾ ਹੈ ਨਾ, ਉਹ ਵੀਰੇ ਵਿਰਲੇ ਵਾਂਝੇ ਨੂੰ ਮਿਲਦੀ ਹੈ।
ਜੀ। ਜੀ।
ਦੂਜੀ ਗੱਲ ਇਹ ਸੋਚ ਕੇ ਆਏ ਸੀ ਵੀ ਜੇਕਰ ਘੋੜੇ ਨਾ ਹੁੰਦੇ ਤਾਂ ਵੀਰ ਜੀ ਨਾ ਤਾਂ ਤੁਹਾਡੇ ਸਿਰ ਤੇ ਦਸਤਾਰ ਹੁੰਦੀ, ਨਾ ਸਾਡੇ ਨਾਵਾਂ ਨਾਲ ਸਿੰਘ ਲੱਗਦੇ, ਤੇ ਨਾ ਅਸੀਂ ਕਿਸੇ ਨੂੰ ਠੋਕ ਕੇ ਕਹਿੰਦੇ ਅਸੀਂ ਬਰਾੜ ਆ ਜਾਂ ਅਸੀਂ ਸਿੱਧੂ ਆ ਜਾਂ ਅਸੀਂ ਗਿੱਲ ਆ ਜਾਂ ਗਰੇਵਾਲ ਆ।
ਜੀ। ਜੀ ਬਿਲਕੁਲ। ਜੀ। ਜੀ।
ਕਿਉਂਕਿ ਜੇ ਘੋੜੇ ਸੀਗੇ ਤਾਂ ਘੋੜਿਆਂ ਦੀਆਂ ਕਾਠੀਆਂ ਤੇ ਸਿੰਘਾਂ ਨੇ ਜੰਗਲਾਂ ਦੇ ਵਿੱਚ ਰਾਤਾਂ ਗੁਜ਼ਾਰੀਆਂ।
ਜੀ।
ਜੋ ਖਾਣਾ ਪਾਣੀ ਘੋੜਿਆਂ ਨੂੰ ਪੈਂਦਾ ਸੀ, ਦਾਣੇ ਛੋਲੇ ਪੈਂਦੇ, ਉਹੀ ਖਾ ਕੇ ਉਹਨਾਂ ਨੇ ਟਾਈਮ ਗੁਜ਼ਾਰਾ ਕੀਤਾ।
ਜੀ ਬਿਲਕੁਲ।
ਤੇ ਘੋੜਿਆਂ ਦੇ ਥਰੂ ਹੀ ਸਾਨੂੰ ਸਿੰਘਾਂ ਨੇ ਦੇਸ਼ ਤੋਂ ਬਾਹਰ ਜਿਹੜੇ ਲੋਕ ਰਹਿੰਦੇ ਸੀ, ਉਹ ਜਦੋਂ ਆ ਕੇ ਸਾਡੇ ਦੇਸ਼ ਦੇ ਉੱਤੇ ਹਮਲਾ ਕਰਦੇ ਸੀ, ਸਾਨੂੰ ਗੁਲਾਮ ਬਣਾਉਂਦੇ ਸੀ, ਸਾਡੀਆਂ ਸਾਡੇ ਦੇਸ਼ ਦੇ ਵਿੱਚੋਂ ਧੀਆਂ ਭੈਣਾਂ ਨੂੰ ਚੱਕ ਕੇ ਲਿਜਾਂਦੇ, ਟਕੇ ਟਕੇ ਤੇ ਗਜਨੀ ਦੇ ਬਾਜ਼ਾਰ 'ਚ ਵੇਚਦੇ ਸੀਗੇ।
ਜੀ। ਜੀ।
ਜੇਕਰ ਇਹ ਘੋੜੇ ਨਾ ਹੁੰਦੇ ਵੀਰ ਜੀ, ਸਾਡੇ ਆ ਅੱਜ ਦਾ ਨਾ ਦੇਸ਼ ਹੁੰਦਾ, ਨਾ ਇਹ ਭਾਰਤ ਹੁੰਦਾ, ਨਾ ਇਹ ਪੰਜਾਬ ਹੁੰਦਾ, ਨਾ ਹੀ ਸਾਡੇ ਅੱਜ ਦੇ ਹਾਲਾਤ ਹੁੰਦੇ।
ਹਾਂਜੀ, ਹਾਲਾਤ ਹੁੰਦੇ ਮੱਝੂ ਕੇ ਲੈਣ ਦਾ ਹਨਾ।
ਮੱਝੂ ਗਿਆ ਵੀਰ। ਜੀ ਵੀਰ।
ਤੇ ਜਿਹੜੀ ਇਹਦੀ ਮਾਂ ਉਹ ਅਲੀ ਕਿਰਲਗੜ੍ਹ ਲੈਣ ਦੀ।
ਜੀ ਵੀਰ ਜੀ।
ਇਹ ਬਈ ਮਾਂ ਇਹਦੀ ਬਲੈਕ ਕਲਰ ਦੀ ਸੀ ਹਨਾ, ਉਹ ਨੀਲਾ ਸੀਗਾ ਤੇ ਪ੍ਰੋਪਰ ਇਹ ਆਪਦੇ ਬਾਪ ਤੇ ਗਿਆ।
ਜੀ ਵੀਰ।
ਜਿੱਦਾਂ ਇਹਦੇ ਫੇਸ ਦੀ ਕੁਆਲਿਟੀ ਵੀ ਦੇਖੀ ਆਪਾਂ, ਮੈਂ ਉਹ ਘੋੜਾ ਵੀ ਦੇਖਿਆ ਵੀਰੇ, ਫੇਸ ਦੀ ਕੁਆਲਿਟੀ ਤਕਰੀਬਨ ਸਾਰੇ ਹੀ ਗੁਣ ਮਿਲਦੇ ਨੇ।
ਜੀ ਬਿਲਕੁਲ ਜੀ। ਬਿਲਕੁਲ।
ਘੋੜਾ ਜੇ ਆਪਾਂ ਹਜੇ ਵੀਰੇ ਹਾਈਟ ਹੁਈਟ ਦੀ ਕੋਈ ਮਿਹਨਤੀ ਕੀਤੀ, ਵੈਸੇ ਬੱਚਿਆਂ ਚ ਆਗਾ, ਹਜੇ ਪ੍ਰੋਪਰ ਘੋੜਾ ਬਣਿਆ ਨਹੀਂਗਾ, ਕੋਈ ਮਿਣ ਕੇ ਦੇਖਿਆ ਵੀ ਜਾਂ ਆਪਾਂ ਕੋਈ ਅੰਦਾਜ਼ਾ ਲਾਇਆ ਹੋਵੇ ਵੀ ਕਿੱਥੋਂ ਤੱਕ ਪਹੁੰਚ ਗਿਆ ਇਹ?
ਜੀ ਵੀਰੇ। ਜਿੰਨਾ ਕੁ ਵੀਰੇ ਤੁਰੇ ਫਿਰੇ ਹਾਲੇ ਸਾਡੇ ਹਿਸਾਬ ਦੇ ਨਾਲ ਤਾਂ ਤਕਰੀਬਨ ਪੈਂਹਠ ਦੇ ਨੇੜੇ ਨੇੜੇ ਹੈਗਾ ਜੀ।
ਹਾਂਜੀ ਜੀ, ਹੋਊਗਾ ਬਿਲਕੁਲ, ਇਹ ਚ ਕੋਈ ਸ਼ੱਕ ਨਹੀਂ ਵੀਰੇ, ਨਾਲ ਖੜ ਕੇ ਪਤਾ ਲੱਗ ਜਾਂਦਾ ਘੋੜੇ ਦੇ ਵੀ ਸਹੀ।
ਹਾਂਜੀ। ਜੀ ਬਿਲਕੁਲ ਜੀ, ਹਾਂਜੀ।
ਜੇ ਆਪਾਂ ਕਹੀਏ ਵੀ ਦੋਸਤੋ ਪੈਂਹਠ ਦੀ ਥਾਂ ਤੇ ਬਾਈ ਨੇ ਪੈਂਹਠ ਕਿਹਾ, ਮੈਂ ਚੌਂਹਠ ਵੀ ਆਖਾਂ ਦਾ ਚੌਂਹਠ ਹਜੇ ਹਜੇ ਦੇ ਬਦਨ ਦੇ, ਜਿੱਦਾਂ ਵੀਰੇ ਕਹਿ ਦਿੰਦੇ ਨੇ ਘੋੜੇ ਚਾਰ ਸਾਲ ਤੱਕ ਵੱਧਦੇ ਨੇ, ਪਰ ਮੱਝੂ ਕੇ ਲੈਣ ਦੀ ਇਹ ਵੀ ਗੱਲ ਪ੍ਰਫੁੱਲਤ ਆ ਗਈ ਤੇ ਮੰਨਣਯੋਗ ਵੀ ਆ ਵੀ ਮੱਝੂ ਕੇ ਲੈਣ ਦੇ ਪੰਜ ਸਾਢੇ ਪੰਜ ਸਾਲ ਤੱਕ ਵੱਧਦੇ ਨੇ ਹਨਾ, ਤੇ ਵਧਣ ਦੀ ਹਜੇ ਜਿੰਨੀ ਕੁ ਉਮਰ ਇਹਦੀ ਹੋ ਗਈ ਆ ਉਨੀ ਕੁ ਉਮਰ ਵਧਣ ਦੀ ਵੀ ਪਈ ਆ ਹਜੇ।
ਜੀ। ਜੀ। ਬਿਲਕੁਲ ਜੀ ਬਿਲਕੁਲ।
ਤੇ ਵੀਰੇ ਕੀ ਆਸ ਰੱਖ ਕੇ ਚੱਲੋ ਵੀ ਕਿੱਥੋਂ ਤੱਕ ਪਹੁੰਚ ਜਾਊਗਾ?
ਕਿਰਾ ਵੀਰ ਛਿਆਹਠ ਤੱਕ ਤਾਂ ਹੈ ਜੀ, ਵੀ ਛਿਆਹਠ ਤੱਕ ਕਰ ਜੂਗਾ ਜੀ।
ਹਾਂ ਕਰ ਜਾਊਗਾ, ਕਿਉਂਕਿ ਹੁਣ ਜੇ ਮੰਨ ਲਓ ਚੌਂਹਠ ਵੀ ਹੁਣ ਹੁੰਦਾਗਾ ਤੇ ਹਲੇ ਢਾਈ ਸਾਲ ਪਏ ਨੇ, ਛਿਆਹਠ ਸਤਾਹਠ ਇੰਚ ਹੋ ਜਾਊਗਾ।
ਬਾਕੀ ਅੱਗੇ। ਜੀ। ਜੀ ਜੀ ਜੀ।
ਕੰਨਾਂ ਤੋਂ ਲੈ ਕੇ, ਕੰਨ ਦੀ ਕੁੰਬਲ ਤੋਂ ਲੈ ਕੇ ਤੇ ਮੇਰਾ ਖਿਆਲ ਸੁੰਬ ਤੱਕ ਵੀ ਪ੍ਰੋਪਰ ਆ ਮੇਰੇ ਦੇਖਣ ਦਾ।
ਜੀ।
ਬਾਕੀ ਦਰਸ਼ਕ ਸਾਰੇ ਹੀ ਸਿਆਣੇ ਨੇ, ਸਾਰੇ ਹੀ ਆਪਾਂ ਤੋਂ ਵੱਡੀ ਨੌਲੇਜ ਵਾਲੇ ਨੇ ਵੀਰੇ, ਉਹਨਾਂ ਨੇ ਘੋੜਾ ਦੇਖ ਕੇ ਆਪ ਹੀ ਪਛਾਣ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਆਪਾਂ ਦੂਜੇ ਵਿਸ਼ੇਰੇ ਦੀ ਗੱਲ ਕਰੀਏ ਤਾਂ ਉਹਦਾ ਨਾਂ ਰੱਖਿਆ ਵੀਰੇ ਤਾਜ, ਹਨਾ?
ਬਿਲਕੁਲ ਜੀ, ਬਿਲਕੁਲ।
ਦੋਨਾਂ ਦੇ ਇੱਕੋ ਜਿਹੇ ਨਾਂ ਰੱਖੇ ਨੇ।
ਜੀ ਜੀ ਜੀ।
ਤੇ ਉਹ ਤਾਜ ਵੀਰੇ ਕਿਹੜੇ ਘੋੜੇ ਦਾ ਬੱਚਾ?
ਤਾਜਵੀਰ ਆਪਣਾ ਮਲੂਕੇ ਪਿੰਡ ਹੈ ਜੀ, ਸ਼ਹਿਨਸ਼ਾਹ ਘੋੜਾ ਜੀ, ਜਿਹੜਾ ਜੋਗੀ ਸਮੁੰਦਰ ਦਾ ਜੀ, ਉਹ ਘੋੜੇ ਦਾ ਬੱਚਾ।
ਸ਼ਹਿਨਸ਼ਾਹ ਘੋੜਾ, ਠੀਕ ਹੈ ਜੀ, ਠੀਕ ਹੈ ਜੀ। ਸਮੁੰਦਰ ਸਮੁੰਦਰ ਲਾਈਨ ਆ ਗਈ ਮਗਰੋਂ, ਦਾਦਾ ਇਹਦਾ ਸਮੁੰਦਰ ਆ ਗਿਆ ਜੀ।
ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ। ਤੇ ਮਾਂ ਦਾ ਵੀਰੇ ਇਹ ਘਰ ਦੀ ਘੋੜੀ ਦਾ ਜਾਂ ਇਹ ਵੀ ਖਰੀਦਿਆ ਹੋਇਆ ਹੈਗਾ?
ਇਹ ਨਹੀਂ ਵੀਰੇ, ਘੋੜੀ ਆਪਾਂ ਲਈ ਸੀਗੀ ਤੇ ਘੋੜੀ ਦੇ ਨਾਲ ਆਏ ਸੀਗੇ।
ਠੀਕ ਹੈ ਜੀ, ਘੋੜੀ ਦੇ ਨਾਲ ਆਇਆ ਸੀਗਾ ਇਹ।
ਬਿਲਕੁਲ ਜੀ।
ਤੇ ਉਹ ਘੋੜੀ ਵੀਰੇ ਕਿੱਦਾਂ ਦੀ, ਨੁਕਰੀ ਸੀ ਜਾਂ ਨੁਕਰੀ ਸੀਗੀ ਵੀਰੇ?
ਜੀ, ਉਹ ਨੁਕਰੀ ਸੀ ਜੀ।
ਠੀਕ ਹੈ ਵੀਰੇ। ਕਿੰਨੀ ਹਾਈਟ ਦੀ ਜੇ ਆਪਾਂ ਉਹਦਾ ਹੁਲੀਆ ਬਿਆਨ ਕਰਨਾ ਹੋਵੇ ਸ਼ਬਦਾਂ 'ਚ, ਤੇ ਕਿੰਨੀ ਕੁ ਹਾਈਟ ਦੀ ਸੀ, ਕੀ ਘੋੜੀ ਦਾ ਦੱਸਿਆ ਜਾਵੇ, ਕੀ ਕੀ ਕੁਆਲਿਟੀਆਂ ਸੀ ਉਹਦੇ 'ਚ?
ਉਹ ਜੀ ਲਗਭਗ, ਜੀ ਜੀ ਬਿਲਕੁਲ ਜੀ, ਤੁਹਾਨੂੰ ਦਵਾਂਗੇ ਜੀ।
ਕੋਈ ਫੋਟੋ ਵੀਡੀਓ ਹੈ ਉਹਦੀ ਵੀਰੇ? ਠੀਕ ਹੈ ਬਈ, ਹਾਂ ਉਹ ਆਪਾਂ ਵੀਡੀਓ ਜਾਂ ਫੋਟੋ ਵੀਰ ਆਪਾਂ ਨੂੰ ਸੈਂਡ ਕਰੂਗਾ ਦੋਸਤੋ, ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ। ਤੇ ਵੀਰੇ ਕਿੰਨੀ ਕੁ ਸੀਗੀ ਉਹ, ਕਿੱਦਾਂ ਦੀ ਹਾਈਟ ਦੀ ਸੀ ਜਾਂ ਕਿ?
ਘੋੜੀ ਵੀਰ ਉਹ ਛਿਆਹਠੋਂ ਬਾਹਰ ਸੀ ਜੀ, ਸਤਾਹਠ ਨੂੰ ਹੱਥ ਮਾਰਦੀ ਸੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਤੇ ਉਹ ਆਪ ਸੀਗੀ ਜੋਗੀ ਦੀ ਜੀ, ਜਿਹੜਾ ਮਾਲੇ ਘੋੜਾ ਸੀਗਾ ਜੀ, ਉਹ ਆਪ ਜੋਧਪੁਰ ਚੈਂਪੀਅਨ ਰਹੀ ਹੈ ਜੀ।
ਜੋਗੀ, ਠੀਕ ਹੈ ਬਈ, ਜੋਧਪੁਰ ਚੈਂਪੀਅਨ ਰਹੀ ਹੈ।
ਜੀ ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਈ। ਜੋਗੀ ਘੋੜਾ ਵੀਰੇ ਮਗਰੋਂ ਪਤਾ ਕਿਸ ਘੋੜੇ ਦਾ ਸੀਗਾ ਜੋਗੀ ਜਿਹੜਾ?
ਨਹੀਂ ਵੀਰ, ਆਪਾਂ ਨੂੰ ਜੋਗੀ ਦਾ ਨਹੀਂ ਪਤਾ ਕਿਹੜੇ ਦਾ ਸੀ।
ਜੋਗੀ ਮੈਂ ਨਾਂ ਬਹੁਤ ਸੁਣਿਆ ਵੀਰੇ, ਪਰ ਮੇਰੇ ਵੀ ਹਲੇ ਖਿਆਲ 'ਚ ਨਹੀਂ ਹੈ ਵੀ ਕਿਸ ਘੋੜੇ ਦਾ ਸੀਗਾ ਜਾਂ ਕਿਵੇਂ ਸੀਗਾ।
ਜੀ
ਮੈਂ ਜਿੰਨਾ ਕੁ ਸੁਣਿਆ, ਦੇਖਿਆ ਵੀ ਹੈ ਨਹੀਂਗਾ, ਸੁਣਿਆ ਵੀ ਘੋੜਾ ਚੰਗਾ ਸੀਗਾ, ਉਹ ਵੀ ਪ੍ਰੋਪਰ ਵਧੀਆ ਘੋੜਾ ਸੀਗਾ।
ਜੀ ਬਿਲਕੁਲ ਜੀ, ਬਿਲਕੁਲ, ਬਹੁਤ ਚੰਗਾ ਘੋੜਾ ਸੀ।
ਜੇ ਆਪਾਂ ਕੰਨਾਂ ਦੀ ਕੁਆਲਿਟੀ, ਵੈਸੇ ਵੀਰੇ ਇਹਦੀ ਮਾਂ ਦੇ ਕੰਨ ਵੀ ਸ਼ੇਰ ਵੀਰੇ ਇਦਾਂ ਹੀ ਸੀਗੇ?
ਅਹ ਵੱਡੇ ਦੀ ਜੀ?
ਨਹੀਂ, ਵਿਸ਼ੇਰੇ ਦੀ, ਛੋਟੇ ਤਾਜ ਦੀ, ਨੁਕਰੇ ਵਿਸ਼ੇਰੇ ਦੀ।
ਹਾਂਜੀ, ਉਹਦੇ ਜੀ ਆਪਣੇ ਕੁੰਡੀ ਘੱਟ ਸੀਗੀ ਵੀ, ਉਹ ਜੁੜਦੇ ਸੀਗੇ, ਮਤਲਬ ਕਿ ਨਿੱਕੇ ਕੰਨ ਸੀਗੇ ਜੀ।
ਠੀਕ ਹੈ ਵੀਰੇ, ਜੁੜਦੇ ਸੀਗੇ ਕੰਨ। ਇਹਦੇ ਵੀਰੇ ਕੁੰਡੀ ਕੰਡੀ ਬੜੀ ਆਈ ਹੈ ਜਿਹੜੀ ਤੁਸੀਂ ਮੈਨੂੰ ਵੀਡੀਓ ਪਹਿਲਾਂ ਫੋਟੋ ਭੇਜੀ ਸੀਗੀ, ਉਹ ਮੈਂ ਫੋਟੋ ਦੇਖੀ ਤਾਂ ਫੋਟੋ ਦੇਖ ਕੇ ਵੀ ਮੇਰਾ ਖਿਆਲ ਮਾਰਵਾੜੀ ਦੇ ਨਹੀਂ ਇੰਨਾ ਚੰਗਾ ਕੰਨ ਹੋਣਾ ਜਿੰਨਾ ਕੁ ਚੰਗਾ ਕੰਨ ਇਹਦੇ ਆ, ਹਨਾ?
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ। ਤੇ ਬਾਕੀ ਕੋਈ ਐਡੇ ਸਪੋਰਟ ਵੀ ਹੈ ਨਹੀਂ, ਇੱਕ ਦੋ ਸਪੋਰਟ ਆ ਸੱਜਣੋ, ਕੋਈ ਜ਼ਿਆਦਾ ਸਪੋਰਟ ਵੀ ਹੈ ਨਹੀਂ ਵਿਸ਼ੇਰੇ ਦੇ। ਤੇ ਇਹ ਵਿਸ਼ੇਰਾ ਵੀਰੇ ਕਿੰਨੀ ਉਮਰ ਦਾ ਹੋ ਗਿਆ?
ਇਹ ਵੀਰ ਤੇਰਾਂ ਮਹੀਨਿਆਂ ਦਾ ਹੋ ਗਿਆ ਤੇ ਮਹੀਨਾ ਪਹਿਲਾਂ ਘੋੜੀ ਸੂਈ ਆ, ਉਹ ਬਾਦਲ ਤੋਂ ਸੂਈ ਆ ਜੀ ਐਤਕੀ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਬਿਲਕੁਲ ਜੀ।
ਇਹ ਇਹ ਵੀ ਵੀਰੇ ਘਰੇ ਸਾਹ ਨਹੀਂ ਪੈਦਾ ਕਰਨਾ ਵਾ?
ਹਾਂਜੀ
ਠੀਕ ਹੈ ਵੀਰੇ, ਘਰੇ ਸਾਹ ਰੱਖਣ ਵਾਸਤੇ ਰੱਖਿਆ ਜੀ ਬਾਈ।
ਬਿਲਕੁਲ ਜੀ, ਜੀ ਜੀ ਜੀ
ਤੇ ਵੀਰੇ ਜਿੱਦਾਂ ਉਹ ਵਿਸ਼ੇਰਾ ਤੁਸੀਂ ਦੱਸਦੇ ਹੋ ਸਰਤਾਜ ਨੀਲਾ ਮੱਝੂ ਕੇ ਲੈਣ ਦਾ, ਉਹ ਵਿਸ਼ੇਰਾ ਵੀਰੇ ਇੱਕੀਆਂ ਦਿਨਾਂ ਦਾ ਲੈ ਲਿਆ ਸੀਗਾ ਤੁਸੀਂ, ਹਨਾ?
ਬਿਲਕੁਲ ਜੀ। ਜੀ ਜੀ
ਤੇ ਉਹ ਵਿਸ਼ੇਰਾ ਜਿੱਦਾਂ ਵੀਰੇ ਪੂਰੇ ਪਾਰਖੂ ਬੰਦੇ ਦੱਸ ਸਕਦੇ ਨੇ, ਜਾਂਦੇ ਨੂੰ ਦੇਖ ਕੇ ਦੱਸ ਸਕਦੇ ਨੇ ਜਾਂ ਨਹੀਂ, ਉਹ ਗੱਲ ਤੇ ਆਪਾਂ ਕਲੈਰੀਫਾਈ ਨਹੀਂ ਕਰਦੇ ਹੈਗੇਗੇ।
ਜੀ
ਵੀਰੇ, ਉਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਸੀਂ ਇਹੀ ਸੋਚ ਕੇ ਲਿਆ ਸੀਗਾ ਵੀ ਸਾਹਣ ਬਣਾਉਣਾ, ਘਰੇ ਰੱਖਣਾ, ਜਾਂ ਸ਼ੌਂਕ ਵਜੋਂ ਲਿਆ ਸੀ? ਕਿੱਦਾਂ ਸੋਚ ਕੇ ਸੋਚਿਆ ਕਿ ਵੀ ਜਿਹੜਾ ਇੱਕੀਆਂ ਦਿਨਾਂ ਦਾ ਖਰੀਦਣਾ ਨਹੀਂ ਵਿਸ਼ੇਰੇ, ਤਾਂ ਜੇ ਹੋਰ ਵੀ ਰੱਖਣਾ ਹੁੰਦਾ ਤਕਰੀਬਨ ਮਿਲ ਜਾਂਦੇ, ਉਹ ਚ ਕੋਈ ਹੈ ਨਾ ਸ਼ੱਕ ਨਹੀਂ ਗੀ।
ਜੀ ਬਿਲਕੁਲ ਜੀ, ਜੀ ਜੀ।
ਤੇ ਇਹ ਕੀ ਸੋਚ ਕੇ ਵੀਰੇ ਲਿਆ ਸੀਗਾ ਵੀ ਬਣ ਜੂਗਾ, ਜਾਂ ਲੈਣ ਤੋਂ ਖਰੀਦਣ ਤੋਂ ਪਹਿਲਾਂ ਸੋਚਿਆ ਸੀਗਾ ਵੀ ਇਹ ਇਹੋ ਜਿਹਾ ਬਣ ਜੂਗਾ?
ਇਹ ਨਹੀਂ ਕਹਿੰਦੇ ਵੀ ਅਸੀਂ ਘੋੜਾ ਲਿਆ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਘੋੜਾ ਰੱਖਿਆ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਘੋੜਾ ਖਰੀਦਿਆ। ਅਸੀਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਤੇ ਮਿਹਰ ਕੀਤੀ। ਜਿਹੜੇ ਲੋਕੀ ਕਹਿੰਦੇ ਵੀ ਘੋੜਾ ਮੈਂ ਖਰੀਦਿਆ ਜਾਂ ਘੋੜਾ ਮੈਂ ਰੱਖਿਆ ਜਾਂ ਘੋੜਾ ਮੈਂ ਪਾਲਿਆ, ਉਹ ਲੋਕਾਂ ਦੀ ਸੋਚ ਹੈ। ਸਭ ਤੋਂ ਵੱਡੀ ਤਾਂ ਗੱਲ ਇਹ ਹੈ ਵੀਰੇ ਵੀ ਘੋੜੇ ਦੀ ਮਰਜ਼ੀ ਹੁੰਦੀ ਵੀ ਉਹਨੇ ਕਿਹੜੇ ਘਰੇ ਜਾਣਾ।
ਜੀ ਬਿਲਕੁਲ। ਤੁਸੀਂ ਦੋਸਤੋ ਵਿਚਾਰ ਇਸ ਪਰਿਵਾਰ ਦੇ ਤੁਸੀਂ ਸੁਣ ਚੁੱਕੇ ਹੋ, ਸੁਣ ਰਹੇ ਵੀ ਹੋ। ਮੈਂ ਦੱਸ ਦਿਆਂ, ਸਰਦਾਰ ਮੋਹਨ ਸਿੰਘ ਜੀ ਵੈਸੇ ਤਾਂ ਜਿੱਦਾਂ ਟੈਕਸੀ ਦਾ ਕੰਮ ਕਰਦੇ ਨੇ ਹਨਾ, ਗੱਡੀਆਂ ਦਾ, ਤੇ ਪਰ ਇਹਨਾਂ ਦੇ ਸ਼ੌਂਕ ਤੁਸੀਂ ਇੱਕ ਤਾਂ ਦੇਖ ਹੀ ਚੁੱਕੇ ਹੋ ਘੋੜਿਆਂ ਵਾਲਾ। ਨੰਬਰ ਦੋ ਤੇ ਇਹਨਾਂ ਨੂੰ ਸ਼ੌਂਕ ਆ ਕਿਤਾਬਾਂ ਪੜ੍ਹਨ ਦਾ। ਕਿਤਾਬਾਂ ਵੀ ਅੱਗੇ ਰੱਖੀਆਂ ਹੋਈਆਂ ਨੇ, ਵੀਰ ਨੇ ਮੈਨੂੰ ਦਿਖਾਈਆਂ ਸੀਗੀਆਂ। ਕਿਤਾਬਾਂ ਪੜ੍ਹਨ ਦਾ ਬਹੁਤ ਵਧੀਆ ਸ਼ੌਂਕ ਆ, ਇੱਕ ਸਾਰੇ ਵਧੀਆ ਸ਼ੌਂਕ ਮੰਨ ਕੇ ਚੱਲਦੇ ਆ ਤੇ ਹੈਗਾ ਵੀ ਆ। ਨੰਬਰ ਦੋ ਤੇ ਵਿਚਾਰ ਬਹੁਤ ਵਧੀਆ ਨੇ ਜਿਹੜੇ ਤੁਸੀਂ ਸੁਣ। ਮੈਂ ਦੁਬਾਰਾ ਫੇਰ ਦੱਸ ਦਿਆਂ ਵੀ ਮੈਨੂੰ ਆਪਦੇ ਘਰ 'ਚ ਤੇ ਇੱਥੇ ਆ ਕੇ ਮੈਨੂੰ ਕੋਈ ਫਰਕ ਨਹੀਂ ਲੱਗਿਆ। ਮੈਨੂੰ ਹੁਣ ਵੀ ਲੱਗ ਰਿਹਾ, ਰਾਤ ਦੇ ਦਸ ਸਾਢੇ ਦਸ ਹੋ ਚੁੱਕੇ ਨੇ, ਵੀ ਮੈਂ ਆਪਦੇ ਘਰੇ ਬੈਠਾਂਗਾ, ਨਾ ਕਿ ਕਿਸੇ ਬਗਾਨੇ ਘਰੇ। ਉਹ ਮਿਲੇ ਵੀ ਅਸੀਂ ਪਹਿਲੀ ਵਾਰ ਆ ਇੱਕ ਦੂਜੇ ਨੂੰ, ਨਾ ਅਸੀਂ ਕੋਈ ਪਹਿਲਾਂ ਜਾਣ ਪਛਾਣ ਸੀ, ਨਾ ਵੀਡੀਓ ਲਈ ਫੋਨ ਆਇਆ। ਮੇਰਾ ਕੰਮ ਆ ਵੀਡੀਓ ਕਰਨਾ ਹਨਾ, ਤੇ ਮੈਂ ਆਪਦੇ ਕੰਮ ਨੂੰ ਆਇਆ ਸੀਗਾ, ਪਰ ਬੰਦੇ ਹਰੇਕ ਬੰਦੇ ਦੇ ਵਿਚਾਰਾਂ ਤੋਂ, ਮੈਂ ਇਹਨਾਂ ਦੇ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਮੈਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਮਿਲੀਆਂ। ਜਿਹੜਾ ਇਹ ਜੀ ਸਟੱਡ ਸਰਵਿਸ ਲਈ ਬਾਈ ਜੀ ਸਟਾਰਟ ਕਰਤਾ ਗਾ ਇਹ?
ਨਹੀਂ ਜੀ, ਸਟਾਰਟ ਸਰਵਿਸ ਲਈ ਅੱਜ ਤੋਂ ਪਹਿਲਾਂ ਤਾਂ ਸਟਾਰਟ ਨਹੀਂ ਸੀ ਕੀਤਾ, ਪਰ ਹੁਣ ਅਸੀਂ ਵਿਚਾਰ ਬਣਾਇਆ ਸੀ ਵੀ ਜਿਵੇਂ ਵਾਹਿਗੁਰੂ ਜੀ ਨੇ ਸਾਡੇ ਤੇ ਮਿਹਰ ਕੀਤੀ ਹੈ ਵੀ ਇਸ ਘਰ ਦੇ ਵਿੱਚ ਇੱਕ ਬਹੁਤ ਪਿਆਰਾ ਬੱਚਾ ਜਾਣਾ ਚਾਹੀਦਾ, ਤੇ ਜਾਂ ਸਾਨੂੰ ਉਸ ਘੋੜੇ ਨੇ ਚੂਜ਼ ਕੀਤਾ ਵੀ ਮੈਂ ਉਸ ਪਰਿਵਾਰ ਦੇ ਕੋਲੇ ਜਾਵਾਂ, ਤੇ ਅਸੀਂ ਇਹ ਸੋਚਦੇ ਹਾਂ ਸਾਰਾ ਹੀ ਪਰਿਵਾਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਵੀ ਜੇ ਇਹ ਦੁਨੀਆ ਤੇ ਆਇਆ ਤਾਂ ਅੱਗੇ ਇਹਦੇ ਬੱਚੇ ਵੀ ਆਉਣ।
ਜੀ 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 ਆਉਣ ਜੀ, ਹਰੇਕ ਦੇ ਘਰੇ ਚੰਗਾ ਬੱਚਾ ਪੈਦਾ ਹੋਵੇ ਜੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਔਰ ਪਰ
ਪ੍ਰਮਾਤਮਾ ਰੰਗ ਭਾਗ ਲਾਵੇ ਦੇ ਬੱਚੇ, ਆਪੇ ਚੰਗਾ, ਇਹਦਾ ਬਾਪ ਚੰਗਾ ਸੀ, ਇਹਦੀ ਮਾਂ ਚੰਗੀ ਸੀ, ਕਿਉਂਕਿ ਅਲੀ ਕਿਰਲਗੜ੍ਹ ਲਾਈਨ ਦਾ ਘੋੜਾ ਬਾਈ ਜੀ ਖਾਈ ਪਿੰਡ ਖੜਾ ਵਾ, ਸਟਾਰ ਘੋੜਾ ਗਾ, ਬਹੁਤ ਲੰਮੀ ਬੇਲ ਆ ਉਹਦੀ, ਬਹੁਤ ਵੱਡਾ ਘੋੜਾ ਗਾ ਉਹ, ਪੰਜ ਪੰਜ ਕਲਿਆਣ ਘੋੜਾ ਜੀ, ਬਹੁਤ ਜ਼ਿਆਦਾ ਵੱਡਾ ਘੋੜਾ ਬਾਈ।
ਜੀ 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 ਅੱਛਾ ਜੀ, ਵਾਹਿਗੁਰੂ, ਦੇਖੋ ਕਿੱਡੀ ਪਰਮਾਤਮਾ ਨੇ ਮਿਹਰ ਕੀਤੀ ਹੈ ਜੀ।
ਪਿੰਕੇ ਕੋਲੇ ਮੇਰਾ ਮਿੱਤਰ ਹੀ ਆ ਬਾਈ, ਬਹੁਤ ਚੰਗਾ ਘੋੜਾ।
ਅੱਛਾ ਜੀ, ਅੱਛਾ ਜੀ,
ਉਧਰੋਂ ਵੀ ਲਾਈਨ ਪੰਜਾਬ ਲਾਈਨ ਆ ਗਈ ਹਨਾ, ਤੇ ਇਧਰੋਂ ਮੱਝੂਕੇ ਲਾਈਨ ਬਾਪੂ ਜੋਰਾ ਸਿੰਘ ਦੀ ਜੋ ਕਿਰਪਾ ਹੋਈ ਆ ਗਈ, ਉਹ ਵੀ ਬਹੁਤ ਵੱਡੀ, ਉਹਨਾਂ ਨੇ ਸਾਰੀ ਜ਼ਿੰਦਗੀ ਸੇਵਾ ਹੀ ਕੀਤੀ ਆ ਘੋੜਿਆਂ ਦੀ।
ਹਾਂਜੀ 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 ਹਾਂਜੀ, ਬਹੁਤ ਵੱਡੀ ਸੇਵਾ ਜੀ ਉਹਨਾਂ ਦੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਉਹਨਾਂ ਦੀਆਂ ਗੱਲਾਂ ਇੰਟਰਵਿਊ ਰਾਹੀਂ ਸੁਣੀਆਂ ਸੀਗੀਆਂ ਵੀ ਰਾਤ ਨੂੰ ਵੀ ਬਾਰਾਂ ਬਾਰਾਂ ਇੱਕ ਇੱਕ ਵਜੇ ਵੀ ਘਾਹ ਖੋਤ ਕੇ ਪਾਉਂਦੇ ਰਹੇ ਆ, ਤੇ ਜਦੋਂ ਕਹਿੰਦੇ ਵੀ ਘੋੜਾ ਫਕਾਰਾ ਨਹੀਂ ਸੀ, ਜਿੰਨਾ ਟਾਈਮ ਮਾਰਦਾ ਨੀਂਦ ਨਹੀਂ ਸੀ ਆਉਂਦੀ।
ਜੀ
ਉਹ ਇੱਕ ਸੇਵਾ ਉਹਨਾਂ ਨੇ ਦੇਖੋ ਕਿੱਥੋਂ ਘੋੜੀਆਂ ਕ੍ਰਾਸ ਕਰਾਈਆਂ, ਕਿੱਥੋਂ ਦੇਖਿਆ ਵੀ ਇਹ ਇਦਾਂ ਦੀ ਘੋੜੀ ਤੇ ਇਦਾਂ ਦਾ ਚੰਗਾ ਬੱਚਾ ਆਊਗਾ, ਕਿਉਂਕਿ ਪਹਿਲਾਂ ਵਾਲੇ ਲੋਕ ਕਮੀਆਂ ਦੇਖਦੇ ਸੀ ਵੀ ਮੇਰੀ ਘੋੜੀ 'ਚ ਆਹ ਕਮੀਆਂ ਤੇ ਘੋੜੇ 'ਚ ਆਹ ਕਮੀਆਂ ਪੂਰੀਆਂ ਕਰਦਾ, ਆਹ ਕਰ ਕਮੀਆਂ ਘੋੜੇ 'ਚ ਆਹ ਘੋੜੀ ਪੂਰੀਆਂ ਕਰਦੀ ਆ ਹਨਾ।
ਜੀ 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 ਜੀ
ਤੇ ਉਹ ਤਰ੍ਹਾਂ ਦੇ ਚੰਗੇ ਬੱਚੇ ਆਉਂਦੇ ਸੀਗੇ।
ਜੀ।
ਪ੍ਰਮਾਤਮਾ ਹਰੇਕ ਦੇ ਘਰੇ ਚੰਗਾ ਬੱਚਾ ਪੈਦਾ ਕਰੇ। ਖੁੱਲੇ ਦਿਲ ਨਾਲ ਤੁਸੀਂ ਆ ਸਕਦੇ ਹੋ। ਵਿਚਾਰ ਤੁਸੀਂ ਵੀਡੀਓ ਤੋਂ ਦੇਖ ਕੇ ਬਾਈ ਜੀ ਹੁਣਾਂ ਬਾਰੇ ਤੁਸੀਂ ਫੁੱਲ ਆਈਡੀਆ ਲਾ ਜਾਓਗੇ।
ਇੱਕ ਬੇਨਤੀ ਹੋਰ ਕਰਨੀ ਸੀ।
ਜੀ
ਤੁਸੀਂ ਹੁਣ ਗੱਲਾਂ ਦੇ ਵਿੱਚ ਇੱਕ ਗੱਲ ਕੀਤੀ ਸੀ ਵੀ ਰਾਤ ਨੂੰ ਬਾਰਾਂ ਬਾਰਾਂ ਵਜੇ ਘਾਹ ਖੋਤਣ ਵਾਲੀ ਹੈ ਨਾ, ਵੀ ਇੱਕ ਤੁਹਾਨੂੰ ਦਾਸ ਛੋਟੀ ਜਿਹੀ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ, ਕਹਿੰਦੇ ਜੀ ਵੀ ਮੈਂ ਨਿਰਗੁਣ ਹਾਰਾ ਕੋ ਗੁਣ ਨਹੀਂ।
ਜੀ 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 ਜੀ
ਠੀਕ ਹੈ ਜੀ, ਮੈਂ ਮੇਰਾ ਮੈਂ ਨਿਰਾ ਗੁਣਾਂ ਤੋਂ ਹਾਰਿਆ ਹੋਇਆ ਇਨਸਾਨ ਹਾਂ, ਮੇਰੇ 'ਚ ਕੋਈ ਗੁਣ ਨਹੀਂ ਗਾ।
ਜੀ, ਕੋਈ ਗੱਲ ਨਹੀਂ ਜੀ।
ਤੇ ਦੂਜੀ ਗੱਲ ਇਹ ਹੈ ਜੀ ਵੀ ਜੋ ਕੁਛ ਕਰੇ ਕਰਾਵੇ ਸਤਿਗੁਰ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹੱਥ।
ਜੀ ਜੀ
ਸਾਡੇ ਹੱਥ ਬਸ ਕੁਛ ਨਹੀਂ ਜੀ, ਜੋ ਹੋ ਰਿਹਾ ਪ੍ਰਮਾਤਮਾ ਦੀ ਮਰਜ਼ੀ ਨਾਲ ਹੋ ਰਿਹਾ, ਉਹਦੀ ਲੀਲਾ ਨਾਲ ਹੋ ਰਿਹਾ।
ਜੀ।
ਜਿਹੜੀ ਘਾਹ ਖੋਤਣ ਦੀ ਗੱਲ ਕਰਦੇ ਜੀ, ਇੱਕ ਦੁਨਿਆਵੀ ਗੱਲ ਕਰਨ ਲੱਗਿਆ ਸੱਜਣੋ, ਵੀ ਮੈਂ ਇੰਨੀ ਯੋਗਾ ਨਹੀਂ ਗਾ, ਪਰ ਮੈਂ ਫਿਰ ਵੀ ਇੱਕ ਵਿਚਾਰ ਸਾਂਝਾ ਕਰਦਾ ਤੁਹਾਡੇ ਨਾਲ। ਵੀਰ ਜੀ, ਮੈਂ ਟੈਕਸੀ ਲਾਈਨ ਦੇ ਵਿੱਚ ਰਿਹਾ, ਮੈਂ ਗੱਡੀਆਂ ਦਾ ਵਪਾਰ ਬਹੁਤ ਕੀਤਾ, ਔਰ ਜਿਹੜੇ ਮੇਰੇ ਆਸ ਪੜੋਸ ਦੇ ਜ਼ਮੀਨਾਂ ਵਾਲੇ ਗੁਆਂਢੀ ਸੱਜਣ ਆ ਨਾ, ਉਹ ਮੇਰਾ ਮਜ਼ਾਕ ਉਡਾਉਂਦੇ ਸੀਗੇ, ਬੇਟੇ ਦਾ ਵੀ ਮੇਰਾ ਵੀ, ਸਾਡੇ ਸਾਰੇ ਪਰਿਵਾਰ ਦੇ ਉਡਾਇਆ ਵੀ ਘੋੜਾ ਰੱਖਿਆ ਘਰੇ, ਵੀ ਘੋੜਾ ਇੰਜ ਰਹਿੰਦਾ, ਘੋੜਾ ਇੰਜ ਰਹਿੰਦਾ, ਐ ਬਹੁਤ ਜਣੇ ਅਸ਼ਲੀਲ ਸ਼ਬਦ ਬੋਲੇ।
ਜੀ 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 ਹਾਂਜੀ ਜੀ ਜੀ ਜੀ
ਜਦੋਂ ਦਾਸ ਤੇ ਬੇਟਾ ਅਸੀਂ ਤਿੱਖੜ ਦੁਪਹਿਰ ਦੇ ਵਿੱਚ ਅੱਜ ਵੀ ਜਾਂਦੇ ਆ, ਮੁੱਠੀ ਮੁੱਠੀ ਘਾਹ ਵੱਟਾਂ ਤੋਂ ਖੋਤ ਕੇ ਲੈ ਕੇ ਆਉਨੇ ਆ, ਤੇ ਲੋਕਾਂ ਨੇ ਸਾਨੂੰ ਕਹਿਣਾ ਯਾਰ ਤੁਸੀਂ ਗੱਡੀਆਂ 'ਚ ਰਹਿਣ ਵਾਲੇ ਬੰਦੇ ਚੌਵੀ ਘੰਟੇ ਏਸੀ 'ਚ ਰਹਿੰਦੇ ਹੋ, ਤੇ ਯਾਰ ਤੁਸੀਂ ਵੱਟਾਂ ਤੇ ਘਾਹ ਖੋਤਦੇ ਫਿਰਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਜੀ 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 ਜੀ
ਇਹਦੇ ਨਾਲ ਤਾਂ ਤੁਸੀਂ ਇੱਕ ਗਾਂ ਰੱਖ ਲਓ, ਇਹਦੇ ਨਾਲ ਤਾਂ ਤੁਸੀਂ ਬੱਕਰੀ ਰੱਖ ਲਓ, ਬੱਕਰੀ ਤੁਹਾਨੂੰ ਦਿਹਾੜੀ ਦਾ ਕਿਲੋ ਦੁੱਧ ਤਾਂ ਦਊਗੀ, ਘੋੜਾ ਕੀ ਦਿੰਦਾ?
ਜੀ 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 ਜੀ
ਮੈਂ ਕਿਹਾ ਜੀ ਸਾਨੂੰ ਘੋੜਾ ਲੈ ਕੇ ਦਿੰਦਾ, ਜਿਹੜੀ ਕਿ ਦਾਸ ਹੋਣੀ ਚੱਕਦੀ ਹੈ, ਸਾਰਾ ਪਰਿਵਾਰ ਚੱਕਦਾ।
ਜੀ ਚਲੋ ਬਿਲਕੁਲ ਜੀ, ਸੇਵਾ ਜੀ।
ਠੀਕ ਹੈ ਜੀ, ਸਾਨੂੰ ਪ੍ਰਮਾਤਮਾ ਨੇ ਸਾਡੇ ਤੇ ਮਿਹਰ ਕੀਤੀ ਹੈ, ਸਾਨੂੰ ਸੇਵਾ ਕਰ ਲੈਣ ਦਿਓ, ਵੀ ਮਜ਼ਾਕ ਨਾ ਉਡਾਓ।
ਜੀ ਹਾਂਜੀ
ਲੋਕ ਕਿਹਾ ਕਰਨ ਤੁਸੀਂ ਘੋੜਿਆਂ ਲਈ ਘਾਹ ਖੋਤਦੇ ਫਿਰਦੇ ਹੋ, ਮੱਝ ਗਾਂ ਰੱਖ ਲਓ।
ਮੱਝ ਜੀ
ਠੀਕ ਹੈ ਜੀ। ਦੂਜੀ ਇੱਕ ਹਾਂਜੀ ਅਸੀਂ ਇੱਕ ਬੇਨਤੀ ਹੋਰ ਕਰਨੀ ਹੈ ਵੀ ਅੱਜ ਤੱਕ ਦੇ ਦਿਨ ਤੱਕ ਜੋ ਵੀ ਸਰਤਾਜ ਤੇ ਤਾਜ ਇੱਥੇ ਤੱਕ ਪਹੁੰਚੇ ਹੈ ਨਾ, ਇਹਦੇ ਵਿੱਚ ਇਸ ਬੀਬੀ ਦਾ ਬਹੁਤ ਵੱਡਾ ਯੋਗਦਾਨ।
ਜੀ ਜੀ। ਜੀ। ਹਾਂਜੀ।
ਜੇ ਇਹ ਨਾ ਹੁੰਦੀ ਵਿਚਾਰੀ ਤੇ ਬਾਈ ਜੀ ਅਸੀਂ ਇਹਦੀ ਇੰਨੀ ਸੇਵਾ ਨਹੀਂ ਸੀ ਕਰ ਸਕਦੇ।
ਜੀ। ਨਹੀਂ ਕਰ ਸਕਦੇ ਤੇ ਘੋੜੇ ਤਿਆਰ ਮੇਰਾ ਖਿਆਲ ਨਹੀਂ ਸੀ ਹੋ ਸਕਦੇ, ਕਿਉਂਕਿ ਤੁਸੀਂ ਬਾਹਰ ਰਹਿੰਦੇ ਸੀਗੇ।
ਇਹਦਾ ਬਹੁਤ ਵੱਡਾ ਯੋਗਦਾਨ ਆ। ਇਹਨੇ ਇਸ ਬੱਚੇ ਨੂੰ ਆਪਦੇ ਪੇਟੋਂ ਜਨਮ ਦਿੱਤਾ, ਓਨਾ ਪਿਆਰ ਤਾਂ ਮੇਰਾ ਖਿਆਲ ਵੀ ਇਹਨੂੰ ਨਹੀਂ ਕਰ ਸਕੀ।
ਜੀ।
ਦੇਖੋ ਮਾਂ ਨਾ ਇੱਕ ਕਿਵੇਂ ਵਿਚਾਰੀ ਨੇ ਉਹਨੂੰ ਆਪਦੇ ਪੁੱਤਾਂ ਵਾਂਗੂ ਪਾਲਿਆ।
ਮਾਂ। ਜੀ।
ਅਸੀਂ ਕਿਸੇ ਵੀ ਸ਼ੋਅ ਤੇ ਜਾਣਾ ਹੁੰਦਾ, ਉੱਥੇ ਅਸੀਂ ਹੰਕਾਰੀ ਤੌਰ ਤੇ ਨਹੀਂ ਜਾਂਦੇ ਵੀ ਸਾਡੇ ਕੋਲੇ ਪਿਓਰ ਨੀਲਾ ਘੋੜਾ, ਇਹਦੇ ਨਾ ਮੱਥੇ ਪਟਾ, ਨਾ ਇਹਦਾ ਕੋਈ ਪੈਰ ਚਿੱਟਾ, ਨਾ ਕੋਈ ਇਹਦੀ ਕੋਈ ਆਹ ਨਾ ਉਹ ਆ।
ਜੀ। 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 ਜੀ।
ਵਾਹਿਗੁਰੂ ਨੇ ਬੜੀ ਤਕੜੀ ਮਿਹਰ ਕੀਤੀ ਹੈ ਵੀ ਦਾਸ ਦੇ ਪਰਿਵਾਰ ਦੇ ਨਾਲ ਸਾਡੇ ਪਰਿਵਾਰ ਦਾ ਮੈਂਬਰ ਉਹ ਵੀ ਬਣਿਆ ਵੀ ਜਿਹੜਾ ਕਿ ਬਿਲਕੁਲ ਪਿਓਰ ਨੀਲਾ, ਬਿਲਕੁਲ ਪਿਓਰ ਨੀਲਾ।
ਜੀ। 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 ਹਾਂਜੀ।
ਇੱਕ ਖਲੀ ਘੋੜਾ ਸ਼ਮਸ਼ਾਦ ਕੋਲੇ ਆ, ਸ਼ਮਸ਼ਾਦ, ਹਾਂ ਖਲੀ ਬਾਦਸ਼ਾਹ ਸ਼ਮਸ਼ਾਦ ਵੀਰ ਕੋਲੇ ਆ, ਤੇ ਇੱਕ ਦਾਸ ਦੇ ਆਪਣੇ ਵਿਹੜੇ ਦਾ ਸ਼ਿੰਗਾਰ ਆ, ਘਰ ਦਾ ਸ਼ਿੰਗਾਰ ਆ, ਜਿਹਨੇ ਕਿ ਸਾਨੂੰ ਆਪਦੇ ਸੇਵਾਦਾਰ ਰੱਖਿਆ ਹੋਇਆ, ਅਸੀਂ ਨਹੀਂ ਰੱਖਿਆ ਉਹ, ਉਹਨੇ ਸਾਨੂੰ ਸੇਵਾਦਾਰ ਰੱਖਿਆ।
ਜੀ। ਹਾਂਜੀ, ਸ਼ਮਸ਼ਾਦ ਕੋਲੇ ਖਲੀ ਬਾਦਸ਼ਾਹ ਜੀ। ਹਾਂਜੀ। ਜੀ। ਜੀ। ਜੀ ਬਿਲਕੁਲ। ਜੀ ਜੀ ਜੀ। ਹਾਂਜੀ।
ਆਹ ਜਿਹੜਾ ਮੁੰਡਾ ਮੇਰਾ ਸਾਹਣ ਪੁੱਤ ਹੈ, ਇਹ ਧੱਲੇ ਕੇ ਪਿੰਡ ਦਾ, ਇਹਦਾ ਨਾਮ ਅਮਨ ਸਿੰਘ ਜੌਲ ਆ।
ਜੀ। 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 ਜੀ।
ਤੁਸੀਂ ਅੱਗੇ ਬਰਾੜ ਦੱਸਿਆ ਸੀਗਾ, ਸੱਜਣੋ ਪਲੀਜ਼ ਮਾਈਂਡ ਨਾ ਕਰ ਜਿਓ, ਬਰਾੜ ਵੀ ਕਹਿ ਸਕਦੇ ਹਾਂ ਕਿਉਂਕਿ ਸਾਡਾ ਪੁੱਤ ਹੀ ਹੈ।
ਹਾਂ। ਜੀ। ਜੀ।
ਕਿਤੇ ਵੀ ਅਸੀਂ ਜਾਣਾ ਹੋਵੇ ਵੀਰੇ ਸਰਤਾਜ ਨੂੰ ਲੈ ਕੇ, ਜੋ ਸਰਤਾਜ ਸਾਨੂੰ ਸੇਵਾ ਲਾਉਂਦਾ ਨਾ ਵੀ ਅੱਜ ਮੇਰਾ ਜੀ ਕਰਦਾ ਮੈਂ ਜਗਰਾਵਾਂ ਵਾਲਾ ਮੇਲਾ ਵੇਖ ਕੇ ਆਵਾਂ, ਯਾਰ ਮੈਨੂੰ ਲੈ ਜਾਓ।
ਜੀ। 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 ਹਾਂ। ਹਾਂਜੀ।
ਫਿਰ ਸਾਡੇ ਕੋਲੇ ਸਾਧਨ ਹੈ ਨਹੀਂ ਲਿਜਾਣ ਨੂੰ, ਕਾਰਾਂ ਵੀਰੇ ਦੂਜੀਆਂ ਜਿਹੜੀਆਂ ਬੰਦਿਆਂ ਦੇ ਬਹਿਣ ਵਾਲੀਆਂ, ਤੇ ਫਿਰ ਅਸੀਂ ਕਾਰ 'ਚ ਤਾਂ ਲਿਜਾ ਨਹੀਂ ਸਕਦੇ।
ਜੀ। ਜੀ। ਜੀ ਬਿਲਕੁਲ।
ਫਿਰ ਆਹ ਸੱਜਣ ਸੇਵਾ ਨਿਭਾਉਂਦਾ ਉੱਥੇ, ਠੀਕ ਹੈ ਜੀ।
ਜੀ। ਜੀ।
ਤੇ ਜਦੋਂ ਕਿਤੇ ਮੇਲੇ ਤੇ ਲੈ ਕੇ ਜਾਣਾ ਹੁੰਦਾ, ਫਿਰ ਉੱਥੇ ਜਾ ਕੇ ਸਰਤਾਜ ਮਾਰਦਾ ਥਾਪੀਆਂ ਵੀ ਆਓ ਕਿਹੜਾ ਮੇਰੇ ਬਰਾਬਰ ਦਾ, ਕਿਉਂਕਿ ਵੀਰੇ ਬਿਲਕੁਲ ਕੁਦਰਤੀ ਤਰੀਕੇ ਨਾਲ ਪਾਲਿਆ ਸੀ, ਦੇਸੀ ਘਾਹ ਤੇ ਦੇਸੀ ਖਾਦ ਖੁਰਾਕ ਪਾ ਕੇ ਪਾਲਿਆ।
ਜੀ। ਹਾਂਜੀ। ਜੀ। ਜੀ।
ਅੱਜ ਤੱਕ ਅਸੀਂ ਕੁਦਰਤ ਦੇ ਨਾਲ ਤਾਲਮੇਲ ਬਣਾ ਕੇ ਚੱਲਣ ਵਾਲੇ ਲੋਕ ਆ ਵੀਰੇ, ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਸਾਨੂੰ ਅੱਗੇ ਵੀ ਇਸੇ ਤਰ੍ਹਾਂ ਹੀ ਰੱਖੇ।
ਜੀ। ਜੀ ਬਿਲਕੁਲ, ਰੱਖੂਗਾ ਵੀ ਜੀ, ਕੋਈ ਸ਼ੱਕ ਨਹੀਂ, ਰੱਖੂਗਾ ਵੀ, ਕਿਉਂਕਿ ਜਾਨਵਰ ਦੀ ਸੇਵਾ, ਬੇਜ਼ੁਬਾਨੇ ਦੀ ਸੇਵਾ ਅ ਤਾਰ ਜਾਂਦੀ ਆ ਹਰੇਕ ਚੰਗੇ ਮਾੜੇ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਵੈਸੇ ਆਪਾਂ ਚੰਗਿਆਂ ਚ ਆ, ਮਾੜਿਆਂ ਚ ਨਹੀਂ। ਜਿਹੜੇ ਆਪਣੇ ਘਰੇ ਦੋ ਸਾਹਨ ਘੋੜੇ, ਚਾਹੇ ਅੱਜ ਬਸ਼ੇਰੇ ਨੇ ਤੇ ਪਰ ਕੱਲ ਨੂੰ ਇਹਨਾਂ ਨੇ ਘੋੜੇ ਬਣਨਾ, ਜੇ ਦੋ ਸਾਹਣ ਘੋੜੇ ਖੜੇ ਨੇ, ਆਪਾਂ ਬਹੁਤ ਆਪਦੇ ਆਪ ਨੂੰ ਤਕੜਿਆਂ 'ਚ ਮੰਨ ਕੇ ਚੱਲ ਗਏ ਵੀ ਆਪਾਂ ਮਾੜੇ ਨਹੀਂ।
ਬਿਲਕੁਲ ਬਿਲਕੁਲ ਜੀ, ਜੀ ਜੀ
ਜਿਹੜੀ ਵਾਹਿਗੁਰੂ ਨੇ ਆਪਣੇ ਘਰੇ ਇਹਦਾ ਖੁਰਨੀ ਚਰਨਾ ਵੀ ਕਹਿ ਦਿੰਦੇ ਨੇ, ਖੁਰਨੀ ਵੀ ਆਪਣੇ ਘਰੇ ਬਣਵਾਈ, ਫੇਰ ਇਹ ਆਏ, ਬਹੁਤ ਵੱਡੀ ਗੱਲ ਆ ਜੀ।
ਜੀ ਜੀ ਵਾਹਿਗੁਰੂ ਨੇ ਮਿਹਰ ਕੀਤੀ ਜੀ, ਅਸੀਂ ਕੌਣ ਹੁੰਨੇ ਖੁਰਨੀਆਂ ਬਣਾਉਣ ਵਾਲੇ, ਬਸ ਪ੍ਰਮਾਤਮਾ ਦੇ ਹੁਕਮ ਤੋਂ ਬਿਨਾਂ ਤਾਂ ਵੀਰ ਜੀ ਪੱਤਾ ਵੀ ਨਹੀਂ ਹਿਲਦਾ।
ਜੀ। ਜੀ। ਨਹੀਂ ਹਿਲਦਾ ਜੀ।
ਤੇ ਜੇ ਇਹ ਗੱਲ ਅਸੀਂ ਕਹੀਏ ਵੀ ਅਸੀਂ ਘੋੜਾ ਪਾਲਿਆ, ਨਹੀਂ ਵੀਰ ਜੀ, ਸਾਡੇ ਤੋਂ ਘੋੜੇ ਨੇ ਸੇਵਾ ਕਰਵਾਈ ਹੈ ਤੇ ਅਸੀਂ ਕਰ ਰਹੇ ਹਾਂ।
ਜੀ। ਨਹੀਂ ਜੀ। ਜਿੱਦਾਂ ਮਾਤਾ ਜੀ ਆਪਾਂ ਦੇਖਦੇ ਹਾਂ ਨਾਰਮਲੀ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਜਾਂ ਪੁਰਾਣੀਆਂ ਮੇਰੀ ਮਾਤਾ ਵੀ ਜਾਂ ਹੋਰ ਵੀ ਹਨਾ ਤੁਹਾਡੀ ਉਮਰ ਦੀਆਂ ਜਾਂ ਵੱਡੀਆਂ ਵੀ, ਘੋੜੇ ਨੂੰ ਤਾਂ ਤੁਰੇ ਆਉਂਦੇ ਨੂੰ ਦੇਖ ਕੇ ਡਰ ਜਾਂਦੀਆਂ, ਮਾਤਾ ਡਰ ਨਹੀਂ ਲੱਗਦਾ ਜੀ ਇਹਨਾਂ ਤੋਂ?
ਹਾਂਜੀ। ਨਹੀਂ ਜੀ ਨਹੀਂ ਪੁੱਤ, ਡਰ ਨਹੀਂ ਲੱਗਦਾ ਗਾ, ਪਿਆਰ ਆਉਂਦਾ।
ਜੀ।
ਸੁਬਾਹ ਤੋਂ ਉੱਠਣ, ਜਦੋਂ ਸੁਬਾਹ ਚਾਰ ਵਜੇ ਬਾਜ ਦਿੰਦੇ ਆ, ਹਿਣਕਦੇ ਆ ਕਿ ਪੱਠੇ ਪਾਓ, ਦਾਣਾ ਪਾਣੀ ਪਾਓ, ਸੁਬਾਹ ਫਿਰ ਮੈਂ ਹੀ ਜਾਂਦੀ ਆ।
ਜੀ। ਜੀ।
ਹਾਂਜੀ, ਮੈਂ ਹੀ ਪਾ ਕੇ ਆਉਣੀ ਦੋ ਨੂੰ, ਸਰਤਾਜ ਨੂੰ ਵੀ ਤੇ ਤਾਜ ਨੂੰ ਵੀ।
ਜੀ।
ਤੇ ਅੱਜ ਤੱਕ ਨਹੀਂ ਮਾਰਿਆ, ਭਾਵੇਂ ਮਗਰ ਦੀ ਲੰਘ ਜਾ, ਭਾਵੇਂ ਮੂਹਰ ਦੀ ਲੰਘ ਜਾ, ਲੱਤ ਨਹੀਂ ਚੱਕੀ ਅੱਜ ਤੱਕ।
ਠੀਕ ਹੈ ਜੀ। ਹਾਂ, ਮੈਂ ਜਦੋਂ ਆਇਆ ਤੁਸੀਂ ਇਹਦੀ ਸਫਾਈ ਕਰ ਰਹੇ ਸੀਗੇ, ਜਿੱਦਾਂ ਖਰਖਰਾ ਵਗੈਰਾ ਵੀਰ ਸ਼ੇਰ ਮਾਰ ਰਿਹਾ ਸੀ, ਤੇ ਤੁਸੀਂ ਮਗਰ ਖੜ ਕੇ ਤੁਸੀਂ ਉਹ ਪੂਛ ਵਾਲੇ ਵਾਲਾਂ 'ਚ ਕੰਘਾ ਮਾਰ ਰਹੇ ਸੀਗੇ, ਤੇ ਮੈਂ ਉਦੋਂ ਵੀ ਦੇਖ ਕੇ ਹੈਰਾਨ ਹੋਇਆ ਵੀ ਮਾਤਾ ਖੁਦ ਆਪ ਲੱਗੀ ਹੋਈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਨਹੀਂ ਚਲੋ ਅਸੀਂ ਵੀ ਡਰਦੇ ਹਾਂ, ਮੈਂ ਵੀ ਘੋੜੀ ਰੱਖੀ, ਮੈਂ ਵੀ ਡਰਦਾ ਸੀ ਪਿੱਛੋਂ ਲੱਤ ਨਾ ਕੱਢ ਜੇ, ਕੰਮਕਾਰ ਵਾਲੇ ਬੰਦੇ ਆ, ਜਾਂ ਕੋਈ ਹੈ ਨਹੀਂ ਵੀ ਕੋਈ ਸੱਟ ਫੇਟ ਵੱਜ ਜੇ, ਵੀ ਡਰ ਭੈ ਵਾਲਾ ਕੰਮ ਹੀ ਕੋਈ ਨਹੀਂ, ਪਿਆਰ ਵਾਲਾ ਕੰਮ ਆ ਜੀ।
ਹਾਂਜੀ ਹਾਂਜੀ। ਹਾਂਜੀ। ਨਹੀਂ। ਹਾਂਜੀ, ਜਦੋਂ ਦਾ ਇਹ ਲਿਆ, ਇੱਕੀ ਦਿਨਾਂ ਦਾ ਲਿਆ ਸੀ ਤੇ ਉਦੋਂ ਦਾ ਹੀ ਪਿਆਰ ਆ ਬਸ ਜੀ, ਪੁੱਤਾਂ ਵਾਂਗੂ ਪਾ ਲਿਆ, ਸ਼ੇਰ ਤੋਂ ਵੱਧ ਕੇ ਦੋਵਾਂ ਨੂੰ ਪਾ ਲਿਆ।
ਜੀ।
ਉਹ ਤਾਂ ਛੋਟਾ ਜਿਹੜਾ ਹੁਣ ਲਿਆਂਦਾ, ਇਹਨੂੰ ਢਾਈ ਸਾਲ ਹੋ ਗਿਆ ਇਹਨੂੰ
ਜੀ।
ਦੇਖਿਆ, ਉਹੀ ਗੱਲ ਆ ਗਈ ਨਾ ਵੀਰ ਜੀ, ਜਿਹੜੀ ਦਾਸ ਨੇ ਬੇਨਤੀ ਕੀਤੀ ਸੀ
ਇੱਕੀਆਂ ਤੇ।
ਜੀ।
ਵੀ ਢਿੱਡੋਂ ਜੰਮੇ ਨਾਲੋਂ ਕਿਤੇ ਜ਼ਿਆਦਾ ਸੇਵਾ ਉਹਦੀ ਕਰਦੇ।
ਸੇਵਾ ਉਹਦੀ ਕਰਦੇ ਜੀ।
ਜੇ ਸ਼ੇਰ ਹੋਣੀ ਮਾਰ ਵੀ ਜਾਣ, ਪਾਪਾ ਵੀ ਮਾਰ ਜੇ ਸਰਤਾਜ ਦੇ, ਮੈਂ ਇਹਨਾਂ ਨਾਲ ਲੜ ਪੈਂਦੀ ਆ ਕਿ ਸਰਤਾਜ ਨੂੰ ਤੇ ਤਾਜ ਨੂੰ ਨਾ ਕੁਛ ਕਹੋ, ਤੇ ਤੁਸੀਂ ਇੱਧਰ ਆ ਜਾਓ, ਮੈਂ ਆਪੇ ਸੰਭਾਲ ਲਊ।
ਜੀ। ਜੀ। ਪਹਿਲਾਂ ਮਾਤਾ ਪਿਛੋਕੜ ਸੀ ਕੋਈ ਘੋੜਿਆਂ ਵਾਲਾ ਜਾਂ
ਹਾਂਜੀ, ਪਹਿਲਾਂ ਦਾਦਾ ਜੀ ਦੇ ਰੱਖੇ ਸੀਗੇ।
ਨਹੀਂ? ਤੁਹਾਡੇ ਪੇਕੇ ਪਰਿਵਾਰ ਦੀ ਗੱਲ ਕਰ ਰਿਹਾ।
ਨਹੀਂ ਜੀ, ਪੇਕੇ ਪਰਿਵਾਰ ਨਹੀਂ ਜੀ, ਇੱਥੇ ਆ ਕੇ ਹੀ ਸ਼ੌਂਕ ਪਿਆ।
ਸ਼ੌਂਕ ਲੱਗਿਆ ਜੀ।
ਬੇਟੇ ਨੂੰ ਸ਼ੌਂਕ ਸੀ ਜੀ, ਫਿਰ ਬੇਟੇ ਦੇ ਸ਼ੌਂਕ ਨਾਲ ਫਿਰ ਸਾਨੂੰ ਵੀ ਪੈ ਗਿਆ ਜੀ।
ਜੀ।
ਤੇ ਬੇਟਾ ਪੜ੍ਹਦਾ ਹੈ ਜੀ, ਪਾਪਾ ਇਹਦੇ ਗੱਡੀ ਲੈ ਕੇ ਜਾਂਦੇ ਆ, ਤੇ ਫਿਰ ਬਾਅਦ ਚ ਤਾਂ ਫਿਰ ਮੈਂ ਹੀ, ਹਾਂਜੀ, ਸੁਬਾਹ ਤੋਂ ਲੈ ਕੇ।
ਸਾਂਭ ਸੰਭਾਲ ਤੁਸੀਂ ਕਰਦੇ ਹੋ ਜੀ। ਹਾਂਜੀ, ਜਦੋਂ ਆਪਾਂ ਤਾਜ ਬਾਹਰ ਕੱਢਿਆ ਤੇ ਉਹਦੀ ਵੀਡੀਓ ਸ਼ੂਟ ਕਰਨ ਲੱਗਿਆ ਤਾਜ ਦੀ, ਪਹਿਲਾਂ ਤਾਂ ਮੇਰੇ ਕੋਲ ਇਹ ਫੜਿਆ ਹੋਇਆ ਸੀਗਾ ਵੀ ਮੈਨੂੰ ਵੀ ਪੂਰੀ ਖਰਾਬੀ ਕਰਦਾ ਸੀ। ਜਦੋਂ ਤੁਸੀਂ ਫੜ ਲਿਆ ਇੱਕਦਮ ਸ਼ਾਂਤ ਹੋ ਗਿਆ।
ਹਾਂਜੀ।
ਹਲੇ ਮੈਨੂੰ ਬਾਹਰ ਵੀਡੀਓ ਬਣਾਉਂਦੇ ਦੇ ਵੀ ਮੇਰੇ ਮਨ 'ਚ ਡਾਊਟ ਸੀ ਵੀ ਮਾਤਾ ਕੱਲੀ ਆ ਘਰੇ, ਕੋਈ ਸੱਟ ਫੇਟ ਨਾ ਮਾਰ ਜੇ, ਨਰ ਘੋੜਾ ਸੀ, ਕਿਉਂਕਿ ਦਿਮਾਗ
ਹਾਂਜੀ।
ਹਾਂਜੀ ਜੀ ਜੀ
ਨਾ ਕਾਬੂ ਹੋਣਾ ਹਨਾ,
ਹਾਂਜੀ ਹਾਂਜੀ।
ਜੀ।
ਬਾਕੀ ਇਹਦੇ 'ਚ ਪਾਵਰ ਇੰਨੀ ਆ ਕੋਈ ਇਹਨੂੰ ਦਸ ਬੰਦੇ ਨਹੀਂ ਕਾਬੂ ਕਰ ਸਕਦੇ।
ਨਹੀਂ ਜੀ ਨਹੀਂ, ਬਿਲਕੁਲ।
ਪਰ ਮੇਰੇ ਮਨ 'ਚ ਇੰਨਾ ਕੁ ਡਰ ਸੀਗਾ ਵੀ ਫਿਰ ਵੀ ਆਪਦੀ ਮਾਂ ਵਾਂਗੂ ਮੈਨੂੰ ਲੱਗਦਾ ਹਨਾ ਵੀ ਕੋਈ ਸੱਟ ਫੇਟ ਨਾ ਮਾਰ ਜੇ ਜਾਂ ਕੁਛ ਕੋਈ ਲੱਤ ਬਾਂਹ ਮਾਰ ਜੇ ਜਾਂ ਘੋੜਾ ਕਾਬੂ ਨਾ ਹੋਵੇ, ਕੋਈ ਘਰੇ ਕੋਈ ਟੁੱਟ ਭੱਜ ਹੋ ਜੇ, ਕੁਛ ਵੀ ਘੋੜੇ ਦੇ ਸੱਟ ਲੱਗ ਜੇ।
ਹਾਂਜੀ ਜੀ।
ਪਰ ਨਹੀਂ, ਫਿਰ ਵੀ ਮਾਤਾ ਨੂੰ ਇੱਕਦਮ ਜਦੋਂ ਮਾਤਾ ਦੇ ਹੱਥ ਉਹਦੀ ਬਾਂਗਡੋਰ ਗਈ, ਇੱਕਦਮ ਉਹ ਸ਼ਾਂਤ ਹੋ ਗਿਆ। ਇਹਨਾਂ ਨੇ ਇੱਕ ਵਾਰੀ ਕਿਹਾ। ਫਿਰ ਤੁਸੀਂ ਜਦੋਂ ਸਾਰਾ ਪਰਿਵਾਰ ਉਧਰ ਬਾਈ ਜੀ ਚਲੇ ਗਏ ਸੀ, ਘੋੜਾ ਇੱਧਰ ਫੜਿਆ ਹੋਇਆ ਸੀਗਾ ਵੀ ਜਾਣੀ ਫਕਾਰੇ ਮਾਰਦਾ ਸੀ ਮੈਨੂੰ ਦੇਖ ਕੇ, ਜਦੋਂ ਮਾਤਾ ਕੋਲੇ ਆ ਗਏ ਇੱਕਦਮ ਹੀ ਸ਼ਾਂਤ ਹੋ ਗਿਆ।
ਹਾਂਜੀ ਹਾਂਜੀ ਵੀਰ ਜੀ।
ਸ਼ੇਰ ਵੀਰੇ, ਜਿਹੜਾ ਇਹ ਆਪਣਾ ਸਰਤਾਜ ਦੀ ਫੀਸ ਦਾ ਹੈਗਾ, ਵੈਸੇ ਬਾਈ ਜੀ ਹੁਣਾਂ ਨੇ ਦੱਸ ਹੀ ਦਿੱਤਾ ਹਨਾ ਵੀ ਕੋਈ ਮਾਇਨਾ ਨਹੀਂ ਰੱਖਦੀ ਇਹ ਗੱਲ, ਫੀਸ ਕੋਈ ਮਾਇਨੇ ਨਹੀਂ ਰੱਖਦੀ, ਤੁਹਾਨੂੰ ਸ਼ੌਂਕ ਆ, ਤੁਸੀਂ ਸੇਵਾ ਕਰਦੇ ਹੋ, ਬਹੁਤ ਵਧੀਆ ਵਿਚਾਰ ਲੱਗੇ।
ਜੀ। ਜੀ। ਮਿਹਰਬਾਨੀ।
ਜਿਹੜੀ ਵੀਰੇ ਫੀਸ ਦਾ ਉਹ ਤੁਸੀਂ ਜਿੱਦਾਂ ਵੀ ਕਿੰਨੀ ਰੱਖਦੇ ਹੋ?
ਆਪਾਂ ਵੀਰ ਵੈਸੇ ਕਿ ਮਾਤੜ ਬੰਦੇ ਤੋਂ ਤਾਂ ਵੀਰ ਕੋਈ ਫੀਸ ਆਪਣੀ ਹੈ ਨੀ ਗੀ, ਪਰ ਬਈ ਉਹ ਨਾਰਮਲ ਬਈ ਨਾਰਮਲ ਜੀ ਫੀਸ ਬਈ ਆਪਾਂ ਇੱਕੀ ਹਜ਼ਾਰ ਰੁਪਏ ਰੱਖਣੀ ਹੈ, ਤੇ ਜਿਹੜਾ ਕੋਈ ਮਾਤੜ ਬੰਦਾ ਉਹਨੂੰ ਆਪਾਂ ਗੱਡੀ ਦੇ ਕਿਰਾਏ 'ਚੋਂ ਵੀ ਪੈਸੇ ਛੱਡ ਦਾਂਗੇ ਜੀ।
ਜੀ, ਜੇ ਕੋਈ ਲੋੜਵੰਦ ਬੰਦਾ ਆਊਗਾ। ਠੀਕ ਆ ਬਈ, ਓਕੇ ਬਈ, ਉਹਦੇ ਵਾਸਤੇ ਕੋਈ ਲਕੀਰ ਨਹੀਂ ਵੀ ਜਿੰਨੇ ਮਰਜ਼ੀ ਦੇ ਦੇਵੇ ਜਾਂ ਕੋਈ ਖਾਣ ਪੀਣ ਨੂੰ ਚੀਜ਼ ਲਿਆ ਕੇ ਪਾ ਦੇਵੇ, ਜਿਹੜਾ ਮਾਤੜ ਬੰਦਾ ਹੋਊ ਜਾਂ ਘਰੇ ਜ਼ਿਮੀਂਦਾਰ ਲੋੜਵੰਦ ਬੰਦੇ ਦੀ, ਜਿਹੜਾ ਚੰਗਾ ਬੱਚਾ ਘੋੜੇ ਤੋਂ ਲੈਣਾ ਚਾਹੁੰਦਾ ਹੈਗਾ, ਵੀ ਮੇਰੇ ਹਰੇਕ ਬੰਦਾ ਹੀ ਚਾਹੁੰਦਾ ਵੀ ਬੱਚਾ ਚੰਗਾ ਘਰੇ ਪੈਦਾ ਹੋਵੇ।
ਜੀ ਬਿਲਕੁਲ ਜੀ। ਜੀ ਬਿਲਕੁਲ ਜੀ, ਬਿਲਕੁਲ ਜੀ। ਜੀ ਬਿਲਕੁਲ ਜੀ।
ਜੇ ਉਹਦੇ ਚ ਵੀ ਵੈਸੇ ਫੀਸ ਦੋਸਤੋ ਇੱਕੀ ਹਜ਼ਾਰ ਰੁਪਈਆ ਵੀਰ ਹੁਣਾਂ ਨੇ ਰੱਖੀ ਆ, ਜਿਹੜੀ ਕਿ ਅੱਜ ਦੇ ਟਾਈਮ 'ਚ ਬਹੁਤ ਨਾਰਮਲ ਆ, ਕਿਉਂਕਿ ਇਕੱਤੀ, ਇਕਤਾਲੀ, ਇਕਵੰਜਾ ਹਜ਼ਾਰ ਨਾਰਮਲ ਘੋੜਿਆਂ ਦੀ ਚੱਲ ਰਹੀ ਆ ਫੀਸ। ਆਪਾਂ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਵੀ ਕਿਉਂ ਰੱਖੀ ਗਈ ਆ, ਹਰੇਕ ਬੰਦੇ ਦੀ ਆਪਦੀ ਸੋਚ ਆ। ਤੇ ਉਹਦੇ ਚੋਂ ਤੁਹਾਡਾ ਮਾਨ ਤਾਨ ਜਿਹੜਾ ਖੁੱਲੇ ਦਿਲ ਨਾਲ ਕਰ ਦੇਣਗੇ, ਉਹਦੇ ਚ ਮਾਨ ਤਾਨ ਵਾਲੀ ਕੋਈ ਕਸਰ ਨਹੀਂ ਛੱਡਣਗੇ। ਜਿਹੜੀ ਇੱਕੀ ਹਜ਼ਾਰ ਚੋਂ ਆ, ਮੈਂ ਦਾਅਵੇ ਨਾਲ ਕਹਿਣਾ, ਮੈਂ ਗੱਲ ਨਹੀਂ ਕੀਤੀ ਇਹਨਾਂ ਨਾਲ ਜਾਂ ਕੁਝ ਹੋਰ ਨਹੀਂ ਕੀਤਾ, ਵੀ ਇੱਕੀ ਹਜ਼ਾਰ ਰੁਪਏ ਚੋਂ ਵੀ ਤੁਹਾਡਾ ਮਾਨ ਤਾਨ ਪੂਰਾ ਖੁੱਲੇ ਦਿਲ ਨਾਲ ਹੋਊਗਾ। ਚਾਹ ਪਾਣੀ ਰੋਟੀ ਪਾਣੀ ਤੁਹਾਨੂੰ ਜ਼ਹਿਰ ਦਾ ਵੀ ਟਾਈਮ ਹੋਊਗਾ, ਖੁੱਲੇ ਦਿਲ ਨਾਲ ਮਿਲੂਗਾ। ਤੁਸੀਂ ਇੱਕ ਵਾਰੀ, ਮੇਰੀ ਬੇਨਤੀ ਹੈ ਇਹ ਪਰਿਵਾਰ ਨੂੰ ਛੱਡ ਕੇ ਵੀ, ਵੀ ਇੱਕ ਵਾਰੀ ਘੋੜੀ ਭਰਾਉਣ ਤੋਂ ਪਹਿਲਾਂ ਵੀਡੀਓ ਤੇ ਨਾ ਦੇਖਿਓ, ਜਿਹੜਾ ਵੀ ਤੁਸੀਂ ਘੋੜਾ ਘਰੇ ਆ ਕੇ ਜ਼ਰੂਰ ਦੇਖਿਓ। ਦੋਨੇ ਬੱਚਿਆਂ ਨੂੰ ਵੀਰ ਹੁਣਾਂ ਦਾ ਹੌਸਲਾ ਵਧੂਗਾ। ਘੋੜਾ ਤੁਹਾਨੂੰ ਚੰਗਾ ਹੰਡਰਡ ਪਰਸੈਂਟ ਮੇਰੀ ਗਾਰੰਟੀ ਹੈ ਇਹ ਵੀ ਲੱਗੂਗਾ ਹੀ ਲੱਗੂਗਾ। ਜਿਹੜਾ ਬੰਦਾ ਮੱਝੂਕੇ ਲੈਣ ਦਾ ਫੈਨ ਆ, ਮੱਝੂਕੇ ਲੈਣ ਦਾ ਬੱਚਾ ਲੈਣਾ ਚਾਹੁੰਦਾ, ਜਿੱਦਾਂ ਦੇ ਇਹ ਪਹਿਲਾਂ ਸਟਾਰਟ ਹੋਏ ਸੀ ਨੀਲੇ ਰੰਗ ਦੇ, ਬਾਪੂ ਜੋਰਾ ਸਿੰਘ ਕੋਲੇ ਨੀਲੇ ਰੰਗ ਦਾ ਵੱਡਾ ਘੋੜਾ ਮਸ਼ਹੂਰ ਹੋਇਆ ਸੀ। ਪ੍ਰਮਾਤਮਾ ਇਹਨਾਂ ਦੀ ਸੇਵਾ ਨੂੰ ਰੰਗ ਭਾਗ ਲਾਊਗਾ ਸੱਚੇ ਪਾਤਸ਼ਾਹ, ਤੇ ਘੋੜੇ ਨੇ ਇਹਨੇ ਵੀ ਬਹੁਤ ਵੱਡਾ ਨਾਂ ਕਰਨਾ। ਅਗਲੇ ਸਾਲ ਨੂੰ ਆਪਾਂ ਦੇਖਾਂਗੇ ਵੀ ਇਹਦੇ ਫੇਰ ਵੀਡੀਓ ਕਰਾਂਗੇ, ਪ੍ਰੂਫ ਵਿਦ ਪ੍ਰੂਫ ਵੀਡੀਓ ਕਰਾਂਗੇ ਵੀ ਬਹੁਤ ਚੰਗੇ ਚੰਗੇ ਬੱਚੇ ਆਉਣਗੇ। ਜਿਹੜੀ ਵੀਰੇ ਤੁਹਾਡੀ ਫੀਸ ਆ ਬਿਲਕੁਲ ਨਾਰਮਲ ਆ, ਮਾਨ ਤਾਨ ਦਾ ਮੈਂ ਆਪ ਹੀ ਕਹਿਤਾ ਵੀ ਤੁਸੀਂ ਕਰ ਦਿਓਗੇ ਹਨਾ।
ਜੀ। ਜੀ ਨਹੀਂ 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 ਜੀ, ਕਰਾਂਗੇ ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਦਾ। ਮਾਤਾ ਜੀ ਤੁਹਾਡਾ ਵੀ ਫੇਰ ਤੋਂ ਦੁਬਾਰਾ ਧੰਨਵਾਦ ਜੀ, ਤੁਸੀਂ ਬਹੁਤ ਸੇਵਾ ਕੀਤੀ ਆ, ਪੁੱਤਾਂ ਵਾਂਗੂ ਸਾਂਭੇ ਆ ਦੋਨੇ ਵਿਛੇਰੇ।
ਜੀ।
ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਜਿਨ੍ਹਾਂ ਜਿਨ੍ਹਾਂ ਨੂੰ ਵੀ ਵਿਚਾਰ ਬਾਈ ਜੀ ਹੁਣਾਂ ਦੇ ਚੰਗੇ ਲੱਗੇ, ਘੋੜਾ ਚੰਗਾ ਲੱਗਿਆ, ਘੋੜਾ ਚੰਗਾ ਹੈਗਾ ਜਾਂ ਲੱਗਣ ਵਾਲੀ ਗੱਲ ਹੀ ਕੋਈ ਨਹੀਂ। ਤੇ ਕਮੈਂਟ ਜ਼ਰੂਰ ਕਰ ਦਿਓ, ਦੋ ਚੰਗੇ ਸ਼ਬਦ ਘੋੜੇ ਤੇ ਤੇ ਇਹਨਾਂ ਦੇ ਪਰਿਵਾਰ ਤੇ ਜ਼ਰੂਰ ਲਿਖ ਦਿਓ। ਵੀਰ ਜੀ ਹੁਣੀ ਜਿਹੜੀ ਆ ਸੇਵਾ ਬੇਜ਼ਬਾਨੇ ਦੀ ਸੇਵਾ ਬਹੁਤ ਚੰਗੀ ਕਰਦੇ ਨੇ ਤੇ ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਗੀ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਦੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।